ਫਿਰ ਤੇ ਮੈਂ ਬੇਬੇ ਨੂੰ ਲੈ ਦੂੰਗਾ।
ਜੇ 900 ਤੋਂ ਵੀ ਥੱਲੇ ਦੇ ਦਿਆਂ ਦੇ।
ਤੇ ਮੈਂ ਕਹਿੰਦਾ ਫਿਰ ਪੈਕ ਕਰ ਦੀਂ।
GK Fashion Hub ਕਦੀ ਝੂਠ ਨਹੀਂ ਬੋਲਦਾ।
ਉਹ ਭਰਾ।
ਜੇ ਮੇਰੇ ਸੂਟ ਦਾ ਕੋਈ ਦੇ ਦੇ ਨਾ ਰੇਟ ਇਹ ਵਾਲਾ, ਤਾਂ ਵੀਰੇ ਫ੍ਰੀ ਦੇ ਦੂੰਗਾ।
ਹਾਂਜੀ, ਫ੍ਰੀ। ਤੂੰ ਕੁਝ ਖਾਧਾ ਲੱਗਦਾ ਅੱਜ, ਇੰਨੇ ਸਸਤੇ ਸੂਟ ਦੇਈ ਜਾਂਦਾ। 550, 550।
ਨਾ ਵੀਰੇ, 550। ਗੱਲ ਕਰ ਵੀਰੇ, ਤੇਰੇ ਪਵਾ ਦਿੰਨੇ ਆ।
ਨਹੀਂ, ਮੇਰੇ ਨਾਲ ਪਵਾ, ਤੂੰ ਹਰ ਵਾਰੀ ਮੇਰੇ ਸੂਟ ਪਵਾਉਂਦਾ ਰਹਿੰਦਾ। ਭੈਣ ਜੀ, ਗੱਲ ਹੀ ਕੋਈ ਨਹੀਂ, ਤੁਸੀਂ ਕਹਿੰਦੇ ਤੁਸੀਂ ਘੱਟ 50 ਦੇ ਦਿਓ। ਰੇਟ ਮੇਰਾ ਵੀਰ ਉਹ ਦੱਸੀਂ ਵੀ ਜਿਹੜਾ ਸੁਣ ਕੇ ਗਾਹਕ ਆਪੇ ਆ ਜਾਵੇ ਤੇ ਉਹਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਕੇਵੀ ਸਿੱਧੂ। ਆਪਾਂ ਫਿਰ ਬੈਠੇ ਆ ਸ਼ੇਰੇ ਵੀਰ ਦੇ ਨਾਲ, ਯਾਨੀ ਕਿ ਅਮਰਪ੍ਰੀਤ ਦੇ ਨਾਲ, GK Fashion Hub ਤੇ। ਨਵੀਂ ਵੀਡੀਓ ਦੇ ਵਿੱਚ ਨਵਾਂ ਸਟਾਕ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਸਟਾਈਲ। ਸੋ ਬਾਈ ਜੀ, ਤੇ ਆਪਾਂ ਅੱਜ ਕੀ ਲੈ ਕੇ ਆਏ ਆ? ਗਰਮੀਆਂ ਦਾ ਦਿਨ ਚੱਲ ਰਹੇ ਨੇ, ਜੂਨ ਦਾ ਮਹੀਨਾ ਚੱਲ ਰਿਹਾ ਵਾ, ਅੱਜ ਦਿਨ ਵੀ ਬੜਾ ਵਧੀਆ ਵਾ ਤੇ ਵੋਟਾਂ ਦੇ ਨਤੀਜੇ ਵੀ ਆ ਗਏ ਆ ਤੇ ਅੱਜ ਸਾਡੇ ਨਤੀਜੇ ਕੱਢੀਏ, ਫਿਰ ਆਪਾਂ ਕੀ ਕੱਢਣਾ?
ਚਲੋ, ਸਰਕਾਰ ਤਾਂ ਜਿਹੜੀ ਬਣਨੀ ਸੀ ਬਣ ਗਈ ਆ।
ਬਣ ਗਈ ਆ।
ਹੁਣ ਸੂਟ ਵੀ ਵਿਖਾ ਦਈਏ ਜਿਹੜੇ ਬਣਵਾਏ ਆ।
ਹਾਂ, ਜਿਹੜੇ ਸੂਟ ਬਣਵਾਏ ਆ ਤੇ ਹੁਣ ਦੁਕਾਨ ਵੀ ਸਾਡੀ ਬਣ ਗਈ ਤੇ ਹੁਣ ਸੂਟਾਂ ਦੀ ਦੁਕਾਨ ਹੈ, ਇਸੇ ਕਰਕੇ ਫਿਰ ਸੂਟ ਦਿਖਾ ਦਈਏ। ਪਹਿਲਾ ਆਰਟੀਕਲ ਦਿਖਾਓ।
ਜੇ ਸਰਕਾਰ ਨਵੀਂ ਬਣੀ ਆ, ਸੂਟ ਵੀ ਆਪਾਂ ਨਵੇਂ ਬਣਾਏ ਆ, ਉਹ ਵੀ ਆਪਣੇ।
ਆਪਣੇ?
ਹਾਂ ਵੀਰੇ।
ਆਪਣੇ ਹੀ?
ਆਪਣੇ ਹੀ ਬਣਵਾਏ ਵੀਰੇ, ਸਪੈਸ਼ਲ ਮਿਲ ਤੋਂ ਤਿਆਰ ਕਰਵਾਏ ਆ। ਇਹ ਚੀਜ਼ਾਂ ਬਹੁਤ ਪਿਆਰੀਆਂ ਨੇ, ਵੇਖੋ ਕਿੰਨੀਆਂ ਸੋਹਣੀਆਂ ਨੇ।
ਠੀਕ ਹੈ ਜੀ। ਉਹ ਨਾ ਫਿਰ ਆਪਣੇ ਬਣਾਏ ਆਪੇ ਪਾ ਲਈਏ ਆਪਾਂ।
ਗੱਲ ਕਰ ਵੀਰੇ, ਤੇਰੇ ਪਵਾ ਦਿੰਨੇ ਆ।
ਨਹੀਂ, ਮੇਰੇ ਨਾਲ ਪਵਾ, ਤੂੰ ਹਰ ਵਾਰੀ ਮੇਰੇ ਸੂਟ ਪਵਾਉਂਦਾ ਰਹਿੰਦਾ।
ਵੇਲਾ ਕਪਿਲ ਸ਼ਰਮਾ ਦਾ ਸ਼ੋਅ ਇੱਥੇ ਤਿਆਰ ਕਰ ਲੈਂਦੇ ਆ।
ਓਏ ਹੋਏ ਹੋਏ, ਕੀ ਬਾਤ ਹੈ ਜੀ! ਮੁੰਡੇ ਨੇ ਪਹਿਲਾ ਰੰਗ ਕੱਢਿਆ ਜੇ ਇਹਦਾ।
ਫਰੋਜੀ ਕੱਢਿਆ ਰੰਗ, ਨਾਲ ਕਰਾਇਆ ਬਾਜੂ ਵਰਕ, ਸੌਰੀ ਪ੍ਰਿੰਟ।
ਪ੍ਰਿੰਟ ਆ, ਫੇਰ ਵਰਕ ਤੇ ਆ ਗਿਆ ਯਾਰ। ਤੂੰ ਏਦਾਂ ਨਾ ਕਰਿਆ ਕਰ, ਤੂੰ ਕਨਫਿਊਜ਼ ਨਾ ਕਰਿਆ ਕਰ, ਉਹ ਜਿਹੜੇ ਵੇਖਣ ਦੇ ਉਹ ਕਨਫਿਊਜ਼ ਹੋ ਜਾਂਦੇ ਆ।
ਹਾਂ, ਏਦਾਂ ਕਰਦਾ ਹੁੰਦਾ ਮੈਂ। ਮੈਂ ਤੈਨੂੰ ਕਰਦਾ ਵੀਰੇ ਕੰਫਿਊਜ਼, ਭਲਾ ਕੀ ਬੋਲਦਾ ਤੂੰ।
ਮੈਨੂੰ ਨਹੀਂ, ਮੈਨੂੰ ਪਤਾ ਲੱਗ ਜਾਂਦਾ ਹੁਣ।
ਨਾਲ ਵੇਖੋ ਕਿੰਨਾ ਸੋਹਣੇ ਵਰਕ ਕਰਵਾਇਆ, ਮੋਤੀ ਮਾਤੀ ਲਵਾਏ ਆ ਜੀ।
ਮੋਤੀ ਮੋਤੀ ਮਤੀ ਲਾਏ ਨੇ। ਇਹਦੇ ਨਾਲ ਦੁਪੱਟਾ।
ਹੋਰ ਵੀਰੇ, ਦੁਪੱਟੇ ਤੋਂ ਬਗੈਰ ਅਸੀਂ ਸੂਟ ਨਹੀਂ ਦਿੰਦੇ। ਪਲੇਨ ਆਊਗੀ ਬਾਟਮ, ਵੇਖੋ ਕਿੰਨੀ ਸੋਹਣੀ ਆ ਵੀਰ, ਕੱਪੜਾ ਵੇਖ ਕਿੰਨਾ ਸੋਹਣਾ ਆ।
ਓਏ ਹੋਏ, ਸੋਹਣੀ ਹੈ ਜੀ। ਗੱਲਬਾਤ ਆ ਪ੍ਰਧਾਨ, ਗੱਲਬਾਤ ਆ।
ਗੱਲਬਾਤ ਬਣਾਉਣੀ ਪੈਣੀ ਵੀਰ ਮੇਰਿਆ। ਕੋਟਨ ਦਾ ਆਊਗਾ ਮੇਰਾ ਭਰਾ ਦੁਪੱਟਾ।
ਇਹਦੇ ਚ ਕੀ ਪ੍ਰਿੰਟ ਆਪਣੇ ਕੋਲ, ਹੋਰ ਡਿਜ਼ਾਈਨ ਆਪਣੇ ਕੋਲ ਕੀ ਆ, ਕਲਰ ਕੀ ਆਪਣੇ ਕੋਲ?
ਇਹਦੇ ਵਿੱਚ ਵੀਰੇ 1, 2 ਤੇ 3।
ਤਿੰਨ ਤਿੰਨ ਕਲਰ ਆ ਗਏ ਜੀ ਇੱਕ ਡਿਜ਼ਾਈਨ ਦੇ ਵਿੱਚ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਡਿਜ਼ਾਈਨ ਬਦਲ ਜੇ?
ਬਦਲ ਦਿੰਦੇ ਆ ਵੀਰ।
ਬਦਲੋ ਫਿਰ।
ਬਦਲ ਦਈਏ, ਲਓ ਵੀਰੇ।
ਪ੍ਰਾਈਸ ਨਹੀਂ ਬਦਲਣਾ ਚਾਹੀਦਾ।
ਪ੍ਰਾਈਜ਼ ਨਹੀਂ ਬਦਲਦਾ ਵੀਰੇ।
ਡਿਜ਼ਾਈਨ ਬਦਲੂ ਕੱਲਾ।
ਡਿਜ਼ਾਈਨ, ਪ੍ਰਾਈਸ ਆਪਾਂ ਦੱਸਿਆ ਵੀ ਨਹੀਂ ਅਜੇ।
ਹਾਂ, ਉਹ ਵੀ ਗੱਲ ਸਹੀ ਹੈ।
ਹਾਂ।
ਲਓ ਜੀ, ਸੇਮ ਪ੍ਰਾਈਸ ਤੇ ਆਊਗਾ।
ਵੇਖੋ ਜੀ।
ਹਲੇ ਪ੍ਰਾਈਸ ਆਪਾਂ ਦੱਸਿਆ ਨਹੀਂ, ਦੱਸਿਆ ਜਾਊਗਾ, ਬਹੁਤ ਜਲਦੀ ਦੱਸਿਆ ਜਾਊਗਾ, ਤੁਸੀਂ ਵੀਡੀਓ ਨਾਲ ਬਣੇ ਰਹੋ।
ਨਾਲ ਬਾਜੂ ਵੀ ਬਣੀਆਂ ਹੋਈਆਂ, ਗਲਾ ਬਣਿਆ ਹੋਇਆ, ਬਹੁਤ ਸੋਹਣਾ ਸੂਟ ਆ, ਸਪੈਸ਼ਲ ਤਿਆਰ ਕਰਵਾਇਆ ਜੀ ਆਪਣਾ। ਲਓ ਜੀ, ਪਲੇਨ ਆਊ ਜੀ ਬਾਟਮ ਇਹਦੀ ਵੀ।
ਰੰਗ ਬੜਾ ਸੋਹਣਾ, ਪਿੰਕੀ ਪਿੰਕੀ ਹੈ। ਇਹ ਪਿੰਕੀ ਮੋਗੇ ਵਾਲੀ ਤੇ ਨਹੀਂ?
ਬਸ ਉਹਨੂੰ ਹੀ ਪਾਉਣਾ ਵੀਰ।
ਓਏ ਹੋਏ ਹੋਏ ਹੋਏ, ਪਿੰਕੀ ਮੋਗੇ ਵਾਲੀ ਪਾਊਗੀ ਜਿਹੜੇ ਤੇਰੇ ਨਹੀਂ ਪੈਂਦਾ ਕਿਤੇ।
ਹਾਂ, ਵੇਖੋ ਕਾਟਨ ਦਾ ਦੁਪੱਟਾ ਬਣਵਾਇਆ ਸਪੈਸ਼ਲ ਵੀਰ।
ਵਾਹ ਜੀ ਵਾਹ, ਗਰਮੀਆਂ ਦੇ ਰੰਗ, ਗਰਮੀਆਂ ਦਾ ਸੂਟ ਤੇ ਗਰਮੀਆਂ ਦੇ ਡਿਜ਼ਾਈਨ।
ਕੈਮਰਾਮੈਨ ਸਾਹਿਬ, ਸੂਟ ਤੇ ਮਾੜਾ ਜਿਹਾ ਕਰੋ ਫੋਕਸ, ਵੇਖੋ ਕਿੰਨਾ ਸੋਹਣਾ ਸੂਟ ਆ।
ਤੇ ਬਾਈ ਇਹਦੇ ਚ ਕਿੰਨੇ ਕਲਰ ਆਪਣੇ ਕੋਲ?
ਇਹ ਚ ਵੀ ਵੀਰੇ ਕਲਰ ਮਿਲ ਜਾਣਗੇ।
1, 2, 3 ਤੇ 4, ਚਾਰ ਰੰਗ ਹੋ ਗਏ ਨੇ ਚਾਰ।
4।
ਤੇ ਹੁਣ ਚੌਹਾਂ ਦੇ ਨਾਲ ਨਾਲ ਇਹਦਾ ਰੇਟ ਵੀ ਦੱਸਿਆ ਜਾਵੇ ਚਾਰ ਚਾਰ।
ਕੀ ਰੇਟ ਦੇ ਦੀ ਮੇਰਾ ਭਰਾ?
ਰੇਟ ਮੈਨੂੰ ਹੁਣ ਕੀ ਪਤਾ ਤੂੰ ਭਰਾਵਾ ਕੀ ਦੇ ਦੇਣਾ, ਤੇਰੇ ਕੰਮ ਤੇ ਵੱਖਰੇ ਹੁੰਦੇ ਆ। ਦਾ ਸੂਟ ਸੋਹਣਾ ਵਾ ਵੈਸੇ, ਡਿਜ਼ਾਈਨ ਵੀ ਵਧੀਆ ਵਾ।
ਵਧੀਆ ਨਾ?
ਆ ਵੀ ਰੰਗ ਪਿਆਰਾ, ਬਹੁਤ ਹੀ ਜ਼ਿਆਦਾ ਪਿਆਰਾ।
ਵੀਰੇ ਸਪੈਸ਼ਲ ਤਿਆਰ ਕਰਵਾਇਆ, ਸਪੈਸ਼ਲ ਭੈਣਾਂ ਵਾਸਤੇ ਤੇ ਮਾਵਾਂ ਵਾਸਤੇ।
ਰੇਟ ਦੱਸਿਆ ਜਾਵੇ ਹਨਾ।
ਰੇਟ ਜਿਵੇਂ ਗਰਮੀ ਚੱਲਣ ਡਈ ਆ ਬਹੁਤ ਜ਼ਿਆਦੀ, ਪਰ ਰੇਟ ਅਸੀਂ ਦੇ ਦੇਣਾ ਬਿਲਕੁਲ ਹੀ ਠੰਡਾ ਜਿਹਾ।
ਠੰਡਾ ਜਿਹਾ, ਲੋ ਜਿਹਾ, ਹਨਾ, ਏਸੀ ਵਾਂਗੂ।
ਹਾਂ, ਏਸੀ ਨਾਲੋਂ ਵੀ ਠੰਡਾ ਦੇ ਦਈਏ।
ਜਿੱਦਾਂ ਏਸੀ ਨਾਲੋਂ ਵੀ ਠੰਡਾ?
ਹਾਂ,
ਏਸੀ ਨਾਲੋਂ ਠੰਡਾ ਕਿੰਨਾ ਕੁ ਹੋਊਗਾ ਭਰਾਵਾ? ਏਸੀ ਤੇ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਵਾ ਅੱਜ ਕੱਲ, ਤੇ ਰੇਟ ਹੀ ਬੜਾ ਚੱਲਣ ਡਿਆ।
ਨਹੀਂ, ਏਸੀ ਹਵਾ ਹੀ ਠੰਡੀ ਦਿੰਦਾ ਨਾ, ਆਪਾਂ ਰੇਟ ਠੰਡਾ ਦਵਾਂਗੇ।
ਹਾਂ, ਏਸੀ ਠੰਡੀ ਹਵਾ ਦਿੰਦਾ, ਠੰਡੀ ਹਵਾ ਦਿੰਦਾ, ਇਹ ਗੱਲ ਸਹੀ ਹੈ।
ਹਾਂ ਵੀਰੇ।
ਤੇ ਕੀ ਪ੍ਰਾਈਸ ਆ ਫਿਰ ਇਹਦਾ ਅੱਜ ਦਾ ਪਹਿਲਾ ਆਰਟੀਕਲ?
ਲਓ ਜੀ, ਅੱਜ ਦਾ ਪਹਿਲਾ ਆਰਟੀਕਲ ਆ, ਦੋ ਤੁਹਾਨੂੰ ਡਿਜ਼ਾਈਨ ਦਿਖਾਤੇ ਆ ਤੇ ਰੇਟ ਰਹੂਗਾ ਇਹ ਸਿਰਫ 470 ਰੁਪਏ।
ਉਹ ਯਾਰ ਐਵੇਂ ਮਜ਼ਾਕ ਕਰਨਾ, 470 ਰੁਪਏ ਦਾ।
ਹਾਂ,
ਆਹ ਕਾਟਨ ਦਾ ਸੂਟ 800-900 ਤੋਂ ਘੱਟ ਕੋਈ ਦਿੰਦਾ ਨਹੀਂ, ਤੂੰ 470 ਰੁਪਏ ਕਹਿਣ ਡਿਆ।
ਉਹ ਵੀਰੇ ਅਸੀਂ ਦਿੰਨੇ ਆ 470 ਦਾ।
470 ਦਾ?
ਹਾਂ ਵੀਰੇ,
ਯਾਰ ਨਾ ਮਜ਼ਾਕ ਕਰਿਆ ਕਰ ਬਾਊ, ਫੇਰ ਤੂੰ ਉੱਥੇ ਕਹੇਂਗਾ ਵੀ ਇਹ ਨੈਗੋਸ਼ੀਏਬਲ ਹੀ। ਹਾਂ, 400 ਰੁਪਏ।
ਨੈਗੋਸ਼ੀਏਬਲ ਹੀ।
ਚੱਲ ਕੋਈ ਨਾ।
ਉਹ ਵੀਰੇ, ਜੇ ਮੇਰੇ ਸੂਟ ਦਾ ਕੋਈ ਦੇ ਦੇ ਨਾ ਰੇਟ ਇਹ ਵਾਲਾ, ਤਾਂ ਵੀਰੇ ਫ੍ਰੀ ਦੇ ਦੂੰਗਾ।
ਹਾਂਜੀ, ਫ੍ਰੀ?
ਹਾਂ,
ਫ੍ਰੀ ਆਫਰ ਵੇਖ ਲਓ ਜੀ, ਫ੍ਰੀ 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 ਕਹਿਣ ਡਿਆ ਵੀਰ, ਪਰ ਜੇ ਇਦਾਂ ਰੇਟ ਤੇ ਇਦਾਂ ਦਾ ਸੇਮ ਸੂਟ ਦਿਖਾਵੇ, ਕਾਪੀ ਨਾ ਹੋਵੇ, ਓਰੀਜਨਲ ਸੂਟ ਹੋਵੇ, ਓਰੀਜਨਲ ਸੂਟ ਹੋਵੇ ਤੇ ਓਰੀਜਨਲ ਇਹਦਾ ਹੀ ਜਿੱਦਾਂ ਦਾ ਰੇਟ ਵੀਰ ਓਰੀਜਨਲ ਦੱਸਣ ਡਿਆ ਨਾ, ਇਦਾਂ ਦਾ ਰੇਟ ਹੋਵੇ ਤੇ ਤੁਹਾਨੂੰ ਸੂਟ ਵਾਕਈ ਬਾਈ ਕਹਿੰਦਾ ਫ੍ਰੀ ਦੇ ਦਾਂਗੇ।
pure cotton ਦਾ ਸੂਟ ਵੀ ਹੋਵੇ, ਕਾਪੀ ਨਾ ਹੋਵੇ, ਓਰੀਜਨਲ ਹੋਵੇ।
ਵੀਡੀਓ ਵੇਖ ਕੇ ਆਉਣਾ ਤੁਸੀਂ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ।
ਪਹਿਲੀ ਦੀ ਗੱਲ ਇਹ ਮਿਲਣਾ ਨਹੀਂ ਹੈ ਕਿਉਂਕਿ ਅਸੀਂ ਆਪਣਾ ਤਿਆਰ ਕਰਵਾਇਆ ਹੋਇਆ ਵਾ।
ਆਪਣਾ ਡਿਜ਼ਾਈਨ ਤਿਆਰ ਕਰਾਉਣੇ, ਆਪਣੇ ਆਰਟੀਕਲ ਤਿਆਰ ਕਰਦੇ
ਹਾਂਜੀ, ਇਹ ਜਿਹੜਾ ਵੀ ਮਿਲੂਗਾ ਕਾਪੀ ਮਿਲੂਗਾ, ਓਰੀਜਨਲ ਤੇ ਮੇਰੇ ਕੋਲ ਹੀ ਹੈ।
ਆ। ਲੈ ਓਰੀਜਨਲ ਤੇ ਇਹਦੇ ਕੋਲ ਹੀ ਆ, ਬਾਕੀ ਤੇ ਕਾਪੀ ਆ, ਬਾਕੀ ਨਾਂ ਨਹੀਂ ਲੈਣਾ ਕਿਸੇ ਦਾ, ਸਾਰਿਆਂ ਨੂੰ ਪਤਾ ਹੀ ਆ ਕਾਪੀ ਕੌਣ ਵੇਚਦਾ।
ਤੇ ਜੇ ਕਿਤੇ ਗਿਆ ਵੀ ਹੋਊਗਾ, ਮੇਰਾ ਹੀ ਮਾਲ ਗਿਆ ਹੋਊਗਾ।
ਸਹੀ ਗੱਲ ਹੈ, ਆਪਣਾ ਹੀ ਹੈ, ਆਪਣਾ ਮਾਲ ਅੱਗੇ ਵੀ ਜਾਂਦਾ।
ਆਪ ਜਾਂਦਾ ਵੀਰੇ,
ਕਿਆ ਬਾਤ ਹੈ, ਮਾਲ ਆਪਣਾ ਹੋਰ ਵੀ ਹੋਰ ਦੁਕਾਨਾਂ ਤੇ ਜਾਂਦਾ, ਕਿਉਂਕਿ ਇਹ ਆਪਣਾ ਹੋਲਸੇਲ ਦਾ ਤੇ ਰਿਟੇਲ ਦਾ ਦੋਵੇਂ ਕੰਮ ਕਰਦੇ ਨੇ।
ਦੋਵੇਂ ਕੰਮ ਕਰਦੇ ਆ।
ਤੇ ਅੱਜ ਆਪਾਂ ਰਿਟੇਲ ਦੇ ਵਿੱਚ ਵੀ ਤੇ ਹੋਲਸੇਲ ਦੇ ਵਿੱਚ ਵੀ ਸੇਮ ਪ੍ਰਾਈਸ ਲੈ ਕੇ ਆਏ, 470 70 70 ਰੁਪਏ।
70।
ਵੀਰ ਜੀ ਗੱਲ ਇਦਾਂ ਵਾ ਕਿ ਪਿੱਛੇ ਜੇ ਆਪਾਂ ਵੀਡੀਓ ਪਾਈ ਸੀ ਹਨਾ, ਵੀਡੀਓ ਪਾਉਣੇ ਜਦੋਂ ਕੋਈ ਵੀ ਆਪਾਂ ਪ੍ਰਾਈਸ ਦੱਸਦੇ ਆ ਤੇ ਕਈ ਬੰਦੇ ਸ਼ਾਪ ਤੇ ਆ ਕੇ ਉਹ ਪ੍ਰਾਈਸ ਨੂੰ ਵੀ ਮਤਲਬ ਆ ਕੇ ਕਿੰਤੂ ਪਰੰਤੂ ਕਰਨ ਲੱਗ ਪੈਂਦੇ ਕਿ ਉਹ ਕਿਉਂ ਕਰਦੇ ਆ।
ਹਾਂਜੀ,
ਪਹਿਲਾਂ ਸਾਨੂੰ ਵੀਡੀਓ ਦੇ ਵਿੱਚ ਮਾੜਾ ਜਿਹਾ ਦੱਸ ਦਿਆ ਕਰੋ ਵੀ ਜਿਹੜੇ ਸਾਡੇ ਪ੍ਰਾਈਸ ਜਾਂ ਜਿਹੜੇ ਲੈਵਲ ਹੁੰਦੇ ਆ, ਉਹ ਸਾਡੇ ਫਿਕਸ ਹੁੰਦੇ ਆ। ਫਿਕਸ ਹੁੰਦੇ ਨਾ,
ਸਾਡਾ ਪ੍ਰਾਈਸ ਹੈਗਾ ਭਾਜੀ ਹੋਲਸੇਲ ਮਤਲਬ ਫਿਕਸ ਪ੍ਰਾਈਸ ਹੈ ਸਾਡੇ। ਜੋ ਅਸੀਂ ਰੇਟ ਦਿੰਨੇ ਆ, ਚਾਹੇ ਬੱਚਾ ਆਵੇ, ਚਾਹੇ ਬਜ਼ੁਰਗ ਆਵੇ, ਚਾਹੇ ਜਵਾਨ ਕੋਈ ਵੀ ਆਵੇ, ਸਾਰਿਆਂ ਵਾਸਤੇ ਇੱਕੋ ਹੀ ਰੇਟ ਆ।
ਇੱਕੋ ਰੇਟ ਹੁੰਦਾ ਵਾ। ਤੇ ਕਈ ਵਾਰੀ ਕਸਟਮਰ ਆਉਂਦੇ ਆ ਵੀ ਜਿੰਨਾ ਹੀ ਪ੍ਰਾਈਸ ਦੱਸਦੇ ਆ ਉਤੋਂ ਹੀ ਫਿਰ ਠਾਂ ਕਰਨ ਲੱਗ ਪੈਂਦੇ ਆ।
ਮਤਲਬ ਕਿ ਇਹਦੇ ਵਿੱਚ ਜਿੰਨਾ ਵੀ ਅਸੀਂ ਕੋਈ ਇਹ ਨਹੀਂ ਕਮਾਉਂਦੇ ਕਿ ਅਸੀਂ 1000 ਕਹਿ ਕੇ ਰੁਪਈਆ 600 ਲੈ ਲਈਏ, ਬਾਅਦ ਚੋਂ 400 ਲੈ ਲਈਏ, ਉਹ ਕੰਮ ਅਸੀਂ ਨਹੀਂ ਕਰਦੇ।
ਹਾਂ,
ਅਸੀਂ ਜੋ ਜੈਨੂਅਨ ਰੇਟ ਆ ਉਹੀ ਲਾਉਂਦੇ ਆ। ਇੰਨਾ ਜ਼ਰੂਰ ਕਹਿੰਦੇ ਆ ਕਿ ਸਾਡੇ ਤੋਂ ਸਸਤਾ ਕੋਈ ਨਹੀਂ ਦੇ ਸਕਦਾ।
ਦੇ ਸਕਦਾ ਅਸੀਂ, ਕਿਉਂਕਿ ਜਿਹੜਾ ਪ੍ਰਾਈਸ ਬਾਈ ਹੁਣੀ ਦੱਸਦੇ ਆ ਉਹੀ ਹੋਲਸੇਲ ਦਾ ਹੁੰਦਾ, ਉਹੀ ਸਾਡਾ ਰੇਟ ਜਿਹੜਾ ਵਾ ਅੱਗੇ ਸੇਲਰਾਂ ਰਿਟੇਲਰਾਂ ਨੂੰ ਜਾਂਦਾ ਵਾ, ਉਹੀ ਆਪਾਂ ਸੇਮ ਇੱਥੇ ਜਿਹੜਾ ਕੋਈ ਰਿਟੇਲ 'ਚ ਲੈਣ ਆ ਜੇ, ਆਪਾਂ ਨਾਰਮਲ ਭਾਵੇਂ ਇੱਕ ਕਸਟਮਰ ਆ ਜੇ, ਭਾਵੇਂ ਦੋ ਆ ਜਾਣ, ਭਾਵੇਂ ਇੱਕ ਸੂਟ ਲੈ ਜੇ, ਭਾਵੇਂ ਦੋ ਲੈ ਜੇ, ਕੋਈ ਪੰਜ ਲੈ ਜੇ, 10 ਲੈ ਜੇ, ਜਿੰਨੇ ਮਰਜ਼ੀ ਲੈ ਜੇ, ਸਾਡਾ ਪ੍ਰਾਈਸ ਸੇਮ ਹੁੰਦਾ। ਤੁਸੀਂ ਇੱਥੇ ਆ ਕੇ ਫਿਰ ਨੈਗੋਸ਼ੀਏਬਲ ਕਰਦੇ ਹੋ। ਚਲੋ ਹਰ ਇੱਕ ਬੰਦੇ ਦੀ ਆਦਤ ਹੁੰਦੀ ਨੈਗੋਸ਼ੀਏਬਲ ਕਰਨ ਦੀ।
ਸਭ ਤੋਂ ਸਸਤਾ ਤੇ ਸਭ ਤੋਂ ਵਧੀਆ GK fashion hub, ਅੱਡਾ ਜੈਂਤੀਪੁਰ, ਮੰਦਰ ਦੇ ਬਿਲਕੁਲ ਸਾਹਮਣੇ।
ਹਨਾ, ਵਧੀਆ ਕਿੱਥੇ ਭਲਾ? fashion hub ਤੇ, ਪਰ ਮਤਲਬ ਤੇ ਬਿਲਕੁਲ ਸਾਹਮਣੇ। ਤੇ ਅਗਲਾ ਆਰਟੀਕਲ ਆਪਣਾ ਬਾਈ ਜੀ ਬਹੁਤ ਸੋਹਣਾ ਲੱਗ ਰਿਹਾ ਮੈਨੂੰ, ਇਹ ਕੀ ਚੀਜ਼ ਹੈ ਜੀ?
ਇਹ ਵੀਰੇ ਤੇਰੇ ਵਰਗਾ ਹੀ ਬਣਾਇਆ, ਵੇਖ ਕਿੰਨਾ ਸੋਹਣਾ, ਜਿਵੇਂ ਤੂੰ ਸੋਹਣਾ ਉਦਾਂ ਹੀ ਸੂਟ ਸੋਹਣਾ।
ਹਾਏ ਹਾਏ ਹਾਏ, ਏਦਾਂ ਨਾ ਕਰ, ਮੈਨੂੰ ਦੱਸਾਂ ਐਵੇਂ ਕੁੱਟ ਪਵਾਏਗਾ ਘਰੋਂ ਮੈਨੂੰ।
ਇਹ ਭਾਬੀ ਨੂੰ ਅਸੀਂ ਦੇਣਾ ਆ ਹੁਣ ਸੂਟ, ਵੇਖ ਕੇ ਭਾਬੀ ਨੂੰ ਸੋਹਣਾ ਲੱਗਣਾ ਵਾ। ਵੀਡੀਓ 'ਚ ਵੇਖ ਕੇ ਭਾਬੀ ਨੇ ਵੀ ਕਹਿਣਾ ਕਿ ਮੇਰੇ ਹੱਥ ਸੂਟ ਲੈ ਕੇ ਆਓ।
ਓਏ ਹੋਏ, ਉਹਨੇ ਕਹਿ ਦੇਣਾ ਵੀ ਜਿਹੜਾ ਉਹ ਵਿਖਾਉਣ ਡਿਆ ਸੀ ਉਹ ਮੇਰੇ ਲਈ ਇੱਕ ਰੱਖ ਲਿਓ। ਤੇ ਕਰ
ਹਾਂ, ਬਾਜੂ ਵੀ ਬਣਾਈਆਂ, ਵੇਖੋ ਕਿੰਨਾ ਸੋਹਣਾ ਆ ਡਿਜ਼ਾਈਨ, ਵੇਖੋ ਆਰੀ ਵਰਕ ਨਾਲ ਕਰਾਇਆ ਵਾ।
ਵਾਹ ਜੀ ਵਾਹ, ਵਰਕ ਮਤੇ ਆਰੀ ਵਰਕ ਆ,
ਆਰੀ ਵਰਕ ਕਰਾਇਆ ਗਲੇ ਤੇ ਵੀ, ਘੇਰੇ ਤੇ ਵੀ, ਆਰੀ ਦੇ ਨਾਲ ਨਾਲ ਮਿਰਰ ਵਰਕ ਵੀ ਕਰਾਇਆ ਵਾ।
ਘੇਰੇ ਤੇ ਵੀ ਮਿਰਰ ਵਰਕ ਆ। ਵੀ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਆ, ਬਾਜ਼ੂਆਂ ਆ ਗਈਆਂ, ਬਾਹਾਂ ਵੀ ਕਹਿ ਸਕਦੇ ਆਪਾਂ, ਪੰਜਾਬੀ, ਪਿਓਰ ਪੰਜਾਬੀ ਚ।
ਹਾਂਜੀ ਵੀਰ ਜੀ, ਇਹ ਬਾਜੂ ਆਣੀਆਂ ਆ, ਪੰਜਾਬੀ 'ਚ ਬਾਹਾਂ ਵੀ ਕਹਿ ਸਕਦੇ ਤੁਸੀਂ। ਹਾਂਜੀ, ਇਹ ਆਏਗੀ ਸਲਵਾਰ ਜੀ, ਇਹ ਸਾਡਾ ਆਏਗਾ ਜੀ ਦੁਪੱਟਾ ਕੋਟਨ ਦਾ,
ਸਲਵਾਰ, ਦੁਪੱਟਾ, ਦੁਪੱਟਾ ਕਾਟਨ ਦਾ ਦੁਪੱਟਾ ਬੜਾ ਸੋਹਣਾ।
ਤੇ ਕਿੰਨਾ ਪਿਆਰਾ ਆ, ਇਹ ਸਪੈਸ਼ਲ ਤਿਆਰ ਕਰਵਾਇਆ ਜੇ। ਮਿਲਣਾ ਕਿੱਥੇ ਜੇ? ਸਿਰਫ GK fashion hub ਤੇ,
GK fashion hub ਤੇ ਅੱਡਾ ਜੈਂਤੀਪੁਰ।
ਜੈਂਤੀਪੁਰ। ਕੈਮਰਾਮੈਨ ਸਾਹਿਬ ਨੂੰ ਕਹੂੰਗਾ ਮਾੜਾ ਜਿਹਾ ਵਰਕ ਦਿਖਾਓ, ਕਿੰਨਾ ਪਿਆਰਾ ਹੋਇਆ ਵਾ ਵਰਕ ਤੇ ਕਿੰਨਾ ਸੋਹਣਾ ਵਰਕ ਕਰਾਇਆ।
ਆਹ ਵੇਖੋ, ਆਹ ਮਾੜਾ ਜਿਹਾ ਕਲੋਜ਼ ਕਰੋ, ਬਹੁਤ ਸੋਹਣਾ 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 ਬਾਈ ਜੀ। ਬਾਈ ਜੀ ਇਹ ਚ ਆਪਣੇ ਕੋਲ ਕਿੰਨੇ ਕਲਰ ਅਵੇਲੇਬਲ ਆ ਤੇ ਫਿਰ ਕਿੰਨੇ ਡਿਜ਼ਾਈਨ ਅਵੇਲੇਬਲ?
ਕਲਰ ਭਾਜੀ ਇਹ ਚ, ਕਿਉਂਕਿ ਅੱਜ ਲਾਈਨਿੰਗ ਵਾਲੇ ਆ ਸੂਟ ਆ ਸਪੈਸ਼ਲ, ਬਹੁਤ ਡਿਮਾਂਡ ਸੀਗੀ ਲਾਈਨਿੰਗ ਵਾਲੇ ਸੂਟ ਲੈ ਕੇ ਆਓ, ਉਹ ਲੈ ਕੇ ਆਏ ਆ।
ਹਾਂਜੀ,
ਕਲਰ ਵੇਖੋ, 4 ਤੋਂ 5 ਕਲਰ ਬਣਵਾਏ ਆ ਜੀ ਇਹਦੇ ਵਿੱਚ, ਤੇ ਬੜੇ ਹੀ ਸੋਹਣੇ ਸੋਹਣੇ ਕਲਰ ਆ।
ਰੰਗ ਵਾਕਈ ਬੜੇ ਸੋਹਣੇ ਆ ਜੀ।
ਵੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਜੀ।
ਸੋਹਣਾ ਸੂਟ ਆ, ਕਲਰ ਵੀ ਸੋਹਣਾ, ਵਰਕ ਵੀ ਸੋਹਣਾ ਵਾ ਤੇ ਡਿਜ਼ਾਈਨ ਵੀ ਸੋਹਣੇ ਆ, ਤੇ ਸੋਹਣਾ ਸੋਹਣਾ ਜਿਹਾ ਰੇਟ ਵੀ ਦੱਸ ਦਈਏ ਆਪਾਂ।
ਅੱਜ ਦਾ ਆਫਰ ਪ੍ਰਾਈਸ ਹੈ ਜੀ, ਗਰਮੀਆਂ ਚੱਲਣ ਡਈਆਂ ਵਾ ਤੇ ਗਰਮੀਆਂ ਦੇ ਤੋਹਫੇ ਲੈ ਕੇ ਆਏ ਆ।
ਗਰਮੀਆਂ ਚੱਲਣ ਡੀਆਂ। ਹਾਂਜੀ,
ਰੇਟ ਹੈਗਾ ਜੀ ਸਿਰਫ ਸਾਢੇ ਕਿੰਨਾ ਦੇ ਦਈਏ?
650, 600।
ਹੈਂ, 650 ਦੇ ਦਈਏ?
ਹਾਂ ਨਹੀਂ,
ਨਹੀਂ ਵੀਰੇ, ਕੈਵੀ ਭਾ ਫੇਰ ਆ ਝੂਠਾ ਪਾਉਣਾ ਆ, ਆਪਾਂ ਹਰ ਵੀਡੀਓ 'ਚ ਪਾਉਂਦੇ ਆ, ਅੱਜ ਵੀ ਪਾਉਣਾ ਆ।
ਆ ਵੀ ਪਾਤਾ ਫੇਰ ਸਾਨੂੰ ਗਲਤ ਕਰਤਾ ਯਾਰ, ਗਲਤ ਸਾਬਤ ਕਰਤਾ। ਤੇ ਏਦਾਂ ਨਾ ਕਰਿਆ ਕਰ ਯਾਰ, ਤੂੰ ਵਧੀਆ ਕੰਮ ਕਰਿਆ ਕਰਨਾ, ਕੋਈ ਇਹੋ ਜਿਹਾ ਕੰਮ ਕਰ ਜਿਹੜਾ ਮੈਂ ਵੀ ਕਵਾਂ ਤਾਂ ਇੱਕਦਮ ਹੋਵੇ ਵੀ ਹਾਂ ਐਗਜ਼ੈਕਟ ਇਹੋ ਰਿਹਾ।
ਆਪਾਂ ਵਧੀਆ ਹੀ ਤਾਂ ਕਰਨਾ ਆ। ਆਲਾ ਵੀਰੇ ਵਧੀਆ ਕਰਤਾ। ਆਫਰ ਪ੍ਰਾਈਸ ਹੈਗਾ ਜੀ ਮੇਰੀਆਂ ਭੈਣਾਂ ਵਾਸਤੇ ਸਿਰਫ 550।
550?
ਹਾਂਜੀ, ਉਹ ਵੀ ਆਰੀ ਵਰਕ ਨਾਲ।
ਤੂੰ ਕੁਝ ਖਾਧਾ ਲੱਗਦਾ ਅੱਜ, ਇੰਨੇ ਸਸਤੇ ਸੂਟ ਦੇਈ ਜਾਂਦਾ। 550, 550।
ਨਾ ਵੀਰੇ, 550
ਸਾਰਾ ਤਾਂ ਨਹੀਂ ਰੋਟੀ ਖਾ ਲਈ, ਚੜ ਗਈ ਹੋਵੇ।
ਨਾ ਵੀਰੇ, ਰੋਟੀ ਨਹੀਂ ਖਾਧੀ ਵੀਰੇ। ਸੂਟ ਵੇ ਕਿੰਨੇ ਕਿੰਨੇ ਸੋਹਣੇ ਲੈ ਕੇ ਆਏ ਆ,
ਓਏ ਹੋਏ ਹੋਏ, ਨਹੀਂ ਕਲਰ ਵੀ ਪਿਆਰੇ ਆ, ਡਿਜ਼ਾਈਨ ਵੀ ਪਿਆਰੇ ਆ, ਹਨਾ।
ਆਰੀ ਵਰਕ ਨਾਲ ਕੀਤਾ ਵਾ।
ਤੇ ਚਾਰ ਪੰਜ ਕਲਰ ਅਵੇਲੇਬਲ ਹੈ ਜੀ। 550, 550, 550।
550।
ਤੇ ਅਗਲਾ ਆਰਟੀਕਲ ਜਿਹੜਾ ਬੜਾ ਹੀ ਘੈਂਟ ਤੇ ਸਵਾਦਿਸ਼ਟ ਜਿਹਾ, ਬੜਾ ਹੀ ਨਜ਼ਾਰੇ ਜਿਹੇ ਵਾਲਾ ਕਲਰ ਆ ਤੇ ਕਲਰ ਵੀ ਡਿਜ਼ਾਈਨ ਵੀ ਬੜਾ ਪਿਆਰਾ ਵਾ ਤੇ ਮੇਰੇ ਸਾਹਮਣੇ ਪਿਆ ਦਿਖ ਰਿਹਾ। ਬਾਈ ਨੂੰ ਕਹਾਂ ਵੀ ਜ਼ਿਆਦਾ ਟਾਈਮ ਨਾ ਲਾਈਏ ਆਪਾਂ, ਫਿਰ ਵਿਖਾ ਦਈਏ ਨਾ।
ਵਿਖਾ ਦਈਏ। ਵੇਖੋ ਕਿੰਨੀ ਸੋਹਣੀ ਚੀਜ਼ ਆ, ਮੈਚਿੰਗ ਸੂਟ ਲੈ ਕੇ ਆਏ ਆ ਵੀਰ, ਮੈਚਿੰਗ ਸੂਟ ਲੈ ਕੇ ਆਏ ਆ ਵੀਰ, ਤੇ ਬਹੁਤੀ ਹੀ ਸੋਹਣੀ ਚੀਜ਼ ਆ।
ਮੈਚਿੰਗ ਸੂਟ, ਮੈਚਿੰਗ ਸੂਟ, ਵਾਹ ਜੀ ਵਾਹ।
ਵੇਖੋ ਜੀ ਸੂਟ ਵੇਖੋ ਮੇਰਾ ਵੀਰ ਕਿੰਨਾ ਸੋਹਣਾ ਹੈ।
ਓ ਹੋ ਹੋ ਹੋ, ਕੀ ਬਾਤ ਹੈ।
ਗਲੇ ਦੇ ਪੱਟੀ ਲਵਾਈ, ਨਾਲ ਲਵਾਇਆ ਬਟਨ, ਤੇ ਘੇਰਾ ਵੀ ਵੇਖੋ ਕਿੱਡਾ ਸੋਹਣਾ ਬਣਵਾਇਆ ਨਾਲ।
ਬਟਨ। ਓਏ ਹੋਏ ਹੋਏ, ਆਹ ਤੇ ਵਿਆਹ ਤੇ ਪਾ ਲੈਣਾ ਮੈਂ।
ਤੂੰ ਪਾਉਣਾ ਵੀਰ?
ਆਹੋ, ਮੈਂ ਹੀ ਪਾ ਲੈਣਾ, ਪੱਕੀ ਗੱਲ ਆ।
ਪੱਕੀ ਗੱਲ ਆ? ਵੇਖ ਕੇ ਕਿਤੇ ਸ਼ਰਟ ਨਾ ਬਣਵਾ ਲਈ ਇਹਦੀ, ਉਹ ਵੀ ਬੜੀ ਸੋਹਣੀ ਲੱਗਣੀ ਆ।
ਮੈਂ ਕੁੜਤਾ ਪਜਾਮਾ ਬਣਾ ਲੈਣਾ, ਮੈਂ ਕੁੜਤਾ ਪਜਾਮਾ ਬਣਾ ਲੈਣਾ।
ਆਲ ਓਵਰ ਨਹੀਂ ਭਰਾਵਾ, ਮੈਚਿੰਗ ਹੀ ਉਹ।
ਕੋਈ ਗੱਲ ਨਹੀਂ, ਅਸੀਂ ਮੈਚਿੰਗ ਹੀ ਬਣਵਾ ਲੈਣਾ।
ਹਾਂ ਕਰ ਚੈੱਕ, ਪ੍ਰਿੰਟ ਬੋਟਮ ਤਿਆਰ ਕਰਵਾਈ ਵੇਖ ਨਾਲ, ਕੰਬੀਨੇਸ਼ਨ ਚੈੱਕ ਕਰ,
ਓਏ ਹੋਏ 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 ਹੋਏ, ਇਹਦੇ ਕੰਬੀਨੇਸ਼ਨ ਘੈਂਟ ਆ, ਡਿਜ਼ਾਈਨ ਵੀ ਬੜਾ ਸੋਹਣਾ ਵਾ।
ਘੈਂਟ ਆ ਨਾ
ਤੇ ਆਹ ਪੱਟੀ ਵੀ ਲੱਗੀ ਹੈ ਨਾ। ਇਹ ਕੀ ਗੋਟਾ ਲੱਗਾ ਵੀਰ ਜੀ?
ਵੀਰੇ। ਪੱਟੀ ਸਪੈਸ਼ਲ ਲੈਸ ਤਿਆਰ ਆਪ ਕਰਵਾ ਕੇ ਲਾਈ ਹੋਈ ਆ,
ਲੈਸ, ਲੈਸ ਲੱਗੀ ਆ। ਕਿਆ ਬਾਤਾਂ,
ਸਪੈਸ਼ਲ ਲਵਾਈ। ਚੀਜ਼ ਚੈੱਕ ਕਰ ਕਿੰਨੀ ਸੋਹਣੀ ਦਾ ਦੁਪੱਟਾ ਕਾਟਨ ਦਾ, ਵੇਖੋ ਕਿੰਨਾ ਸੋਹਣਾ।
ਲੈਸ ਦੇਖੋ ਜੀ, ਕੱਢੋ ਤੁਸੀਂ ਕੈਸ਼, ਇੱਥੇ ਲੱਗੀ ਹੈ ਲੈਸ਼, ਲੈਸ ਲੱਗੀ ਆ। ਡਿਜ਼ਾਈਨ ਵੇਖੋ, ਚੈੱਕ ਕਰੋ।
ਕੱਢੋ ਕੈਸ਼ ਤੇ ਲੱਗੀ ਆ ਲੈਸ਼,
ਹਾਂ, ਬਟਨ ਵੀ ਲਾਏ ਅਸੀਂ ਮੋਤੀ ਬਟਨ ਵੀ।
ਬਟਨ ਵੀ ਲਵਾਏ ਨਾਲ।
ਆਹੋ, ਕਲਰ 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 ਵੀ ਵਿਖਾਉਣ ਲੱਗਾ ਬਾਈ ਹੁਣ।
ਤਿੰਨ ਤੋਂ ਚਾਰ ਕਲਰ ਅਵੇਲੇਬਲ ਆ ਜੀ।
ਅਵੇਲੇਬਲ ਹੈਗੇ ਸਾਡੇ ਕੋਲ।
ਵੇਖੋ ਜੀ ਕਿੰਨੇ ਕਿੰਨੇ ਸੋਹਣੇ ਤੇ ਕਿੰਨੇ ਸੋਹਣੇ ਡਿਜ਼ਾਈਨ ਆ ਜੀ।
ਵਾਹ ਜੀ ਵਾਹ, ਰੰਗ ਵਾਕਈ ਸਾਰੇ ਹੀ ਬੜੇ ਸੋਹਣੇ ਆ ਜੀ, ਡਿਜ਼ਾਈਨ ਵੀ ਬੜੇ ਸੋਹਣੇ ਆ। ਡਿਜ਼ਾਈਨ ਤੁਸੀਂ ਪਹਿਲਾਂ ਵੇਖ ਲਿਆ ਵਾ, ਬਾਕੀ ਵੀ ਸੇਮ ਨੇ। ਕਲਰ ਚੈੱਕ ਕਰੋ ਤੇ ਆਪਣੀ ਸਕਰੀਨਸ਼ਾਟ ਲੈ ਕੇ ਵੀਰ ਨੂੰ ਭੇਜ ਦਿਆ ਕਰੋ। ਕਦੇ ਕਦੇ ਆਨਲਾਈਨ ਆਰਡਰ ਵੀ ਤੁਸੀਂ ਕਰ ਸਕਦੇ, ਸ਼ਿਪਿੰਗ ਚਾਰਜ ਐਕਸਟਰਾ ਲੱਗਣਗੇ।
ਅਵੇ ਐਕਸਟਰਾ ਲੱਗਣਗੇ ਜੀ।
ਤੇ
ਸ਼ਿਪਿੰਗ ਆ ਜਿਹੜੀ ਉਹ ਆਲ ਓਵਰ ਇੰਡੀਆ 'ਚ ਆ ਜੀ, ਜਿੱਥੇ ਮਰਜ਼ੀ ਮੰਗਾਓ। ਜੇ ਕਿਸੇ ਨੇ ਇੰਡੀਆ ਤੋਂ ਬਾਹਰ ਵੀ ਮੰਗਾਉਣਾ ਆ ਉਹ ਵੀ ਕਰ ਦਾਂਗੇ ਜੀ। ਆਸਟ੍ਰੇਲੀਆ, ਅਮਰੀਕਾ, ਕਿਤੇ ਵੀ ਮੰਗਵਾਉਣਾ ਹੋਵੇ ਸੂਟ, ਕਿਸੇ ਨੂੰ ਸੂਟ ਵੀਡੀਓ ਤੋਂ ਇਲਾਵਾ ਹੋਰ ਆਰਟੀਕਲ ਦੇਖਣੇ ਆ, ਉਹ ਸ਼ੋਪ ਤੇ ਵਿਜ਼ਿਟ ਨਹੀਂ ਕਰ ਸਕਦਾ, ਉਹ ਵੀਡੀਓ ਕਾਲ ਫੈਸਿਲਿਟੀ ਹੈ ਜਿਹੜੀ ਉਹ ਵੀ ਅਵੇਲੇਬਲ ਆ ਜੀ। ਤੁਸੀਂ ਵੀਡੀਓ ਕਾਲ ਦੇ ਥਰੂ ਸੂਟ ਜਿਹੜੇ ਆ ਪਸੰਦ ਕਰ ਸਕਦੇ ਹੋ, ਤੁਹਾਡੇ ਤੱਕ ਘਰ ਦੇ ਤੱਕ ਪਹੁੰਚਾ ਦਿੱਤੇ ਜਾਣਗੇ।
ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਨੰਬਰ ਸਕਰੀਨ ਤੇ ਵੀਰ ਦਾ ਆ ਰਿਹਾ ਜੀ। ਵੱਖਰੀ ਗੱਲ ਹੈ, ਮੈਂ ਬੋਲ ਕੇ ਵੀ ਦੱਸਦਾ। ਬਾਈ ਜੀ, ਬੋਲ ਕੇ ਮਾੜਾ ਜਿਹਾ ਦੱਸ ਦਿਓ ਨੰਬਰ ਆਪਣਾ।
ਬਿਲਕੁਲ ਜੀ, ਬੋਲ ਕੇ ਦੱਸਣਾ ਵੀ ਬਹੁਤ ਜ਼ਰੂਰੀ। ਅੱਜ ਕੱਲ੍ਹ ਕਾਪੀ ਵੀ ਬੜੀ ਕਰਦੇ ਆ ਲੋਕੀ ਕਿ ਵੀਡੀਓ ਚੱਕ ਕੇ ਐਡਿਟ ਕਰਕੇ ਆਪਣੇ ਚੈਨਲ ਤੇ ਪਾ ਲੈਂਦੇ ਆ, ਮੁੜ ਕੇ ਕਰ ਲੈਂਦੇ ਆ ਫਰਾਡ।
ਹਾਂਜੀ,
ਤੇ ਸਾਡਾ ਜਿਹੜਾ ਨੰਬਰ ਹੈਗਾ ਜੀ ਉਹ ਹੈਗਾ 9300024300। ਇਸੇ ਨੰਬਰ ਤੇ WhatsApp ਵੀ ਚੱਲਦਾ ਹੈ ਜੀ, ਕਾਲ ਵੀ ਤੁਸੀਂ ਕਰ ਸਕਦੇ ਹੋ ਜੀ।
ਕੈਟਾਲੌਗ ਤੁਸੀਂ ਸੈਂਡ ਕਰਨਾ, ਇਸ ਨੰਬਰ ਤੇ ਮੈਸੇਜ ਕਰਕੇ ਤੁਸੀਂ ਕੈਟਾਲੌਗ ਮੰਗਵਾ ਸਕਦੇ। ਜੇ ਤੁਸੀਂ ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦੇ, ਕਿਤੇ ਦੂਰ ਹੋ ਤਾਂ, ਜੇ ਤੁਸੀਂ ਲੋਕਲ ਹੋ ਤਾਂ ਸ਼ਾਪ ਤੇ ਵਿਜ਼ਿਟ ਆਰਾਮ ਨਾਲ ਕਰ ਸਕਦੇ, ਜਦੋਂ ਮਰਜ਼ੀ ਆਓ।
ਬਿਲਕੁਲ।
ਹਾਂਜੀ, ਤੇ ਸਵੇਰੇ ਸ਼ਾਪ ਸਾਡੀ ਓਪਨ ਹੁੰਦੀ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ, ਬਾਕੀ 8:30 ਵਜੇ ਤੱਕ।
8:30 ਵਜੇ ਤੱਕ ਵੀਰੇ।
ਹਾਂ, ਗਰਮੀ ਆ, ਕਦੇ ਕਦੇ 9 ਵੀ ਵੱਜ ਜਾਂਦੇ ਆ ਕਸਟਮਰ ਆ ਜੇ ਤੇ।
ਹਾਂਜੀ ਵੀਰ ਜੀ, ਬਿਲਕੁਲ ਜੀ।
ਸੋ ਇਹਦਾ ਪ੍ਰਾਈਸ ਰੇਂਜ ਕਿਹੜੀ ਆ, ਉਹ ਦੱਸ ਦਈਏ ਹੁਣ ਆਪਾਂ।
ਵੀਰੇ ਪ੍ਰਾਈਸ ਰੇਟ ਫੇਰ ਉਹ ਗੱਲ ਕੀਤੀ ਆ ਮੈਂ ਕਿ ਪ੍ਰਾਈਸ ਰੇਟ ਬਿਲਕੁਲ ਹੀ ਠੰਡਾ ਜਿਹਾ।
ਫੇਰ ਠੰਡਾ ਜਿਹਾ ਸੂਟ ਯਾਰ, ਗਰਮ ਜਿਹਾ ਵਾ, ਤੂੰ ਠੰਡਾ ਜਿਹਾ ਕਹਿਣ ਡਿਆ।
ਹਾਂਜੀ, ਉਹ ਭਰਾਵਾ ਸੂਟ ਵੀ ਠੰਡਾ ਆ, ਗਰਮ ਥੋੜੀ ਦੇਣਾ ਗਰਮੀ 'ਚ।
ਨਹੀਂ ਆ ਉਹ ਗਰਮ ਨਹੀਂ ਯਾਰ, ਸੂਟ ਭੜਕੀਲਾ ਜਿਹਾ।
ਤੂੰ ਕਸਟਮਰਾਂ ਨੂੰ ਕੰਫਿਊਜ਼ ਕਰੀ ਜਾਂਦਾ ਮੇਰਾ ਭਰਾ।
ਕਨਫਿਊਜ਼ ਹੋ ਰਹੇ ਨੇ ਕਸਟਮਰ।
ਹਾਂ।
ਸੋ ਕਨਫਿਊਜ਼ ਨਾ ਹੋਵੋ ਯਾਰ, ਸੂਟ ਭੜਕੀਲਾ ਜਿਹਾ, ਘੈਂਟ ਜਿਹਾ, ਘੈਂਟ ਜਿਹਾ ਜਿਹਨੂੰ ਕਹਿੰਦੇ ਨਾ, ਭੂੰਡ ਭੜਕੀਲਾ।
ਭੜਕੀਲਾ ਕਿਹੜੇ ਬੰਨੇ ਹੋ ਵੀਰੇ? ਐਵੇਂ ਭੂੰਡ ਭੜਕੀਲਾ, ਕਿੱਡਾ ਸੋਹਣਾ ਸੂਟ ਆ, ਸਰਦਾਰੀ ਸੂਟ ਆ।
ਸਰਦਾਰੀ ਸੂਟ ਆ, ਵਧੀਆ ਰੰਗ ਆ, ਨਜ਼ਾਰੇ ਵਾਲਾ, ਠੰਡਾ ਜਿਹਾ ਰੰਗ, ਠੰਡਾ ਜਿਹਾ ਸੂਟ ਤੇ ਠੰਡਾ ਜਿਹਾ ਹੀ ਬੰਦਾ ਰੇਟ ਦੱਸਣ ਲੱਗਾ।
ਹਾਂ,
ਹੁਣ ਕੀ ਰੇਟ ਹੈ ਇਹਦਾ?
ਰੇਟ ਆ ਜੀ, ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਆਫਰ ਆ ਜੀ, ਸਪੈਸ਼ਲ ਤਿਆਰ ਕਰਵਾਇਆ ਸੂਟ ਆ। ਰੇਟ ਹੈਗਾ ਜੀ, ਆਫਰ ਪ੍ਰਾਈਸ ਅੱਜ ਦਾ ਸਿਰਫ 600 ਰੁਪਏ।
600 ਰੁਪਏ?
ਹਾਂਜੀ।
ਯਾਰ ਤੂੰ ਜਦੋਂ ਰੇਟ ਦੱਸਦਾ ਉਦੋਂ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ, ਕਿਉਂਕਿ ਨਾ ਹੁੰਦਾ ਤੇ ਇਸ ਕਰਕੇ ਇਹ ਹੋ ਵੀ ਜਾਂਦਾ ਕਦੇ ਕਦੇ, ਪਰ ਹੁੰਦਾ ਇਸ ਕਰਕੇ ਨਹੀਂ ਕਿ ਮਾਰਕੀਟ ਦੇ ਵਿੱਚ ਇਹੋ ਸੂਟ ਤੁਹਾਨੂੰ ਡਬਲ ਰੇਟ ਤੇ ਮਿਲ ਜਾਂਦੇ ਆ ਤੇ ਫਿਰ ਬੀਬੀਆਂ ਕਹਿੰਦੀਆਂ ਵੀ ਇਹ ਹੋ ਨਹੀਂ ਸਕਦਾ, ਬਟ ਹੁੰਦਾ ਵਾ, ਹੈਗਾ ਵਾ। ਬਾਈ ਜੀ ਇਸੇ ਪ੍ਰਾਈਸ ਦੇ ਵਿੱਚ, ਇਸੇ ਰੇਟ ਦੇ ਵਿੱਚ ਤੁਹਾਨੂੰ ਇੱਥੇ ਹੀ ਆ ਕੇ ਸ਼ਾਪ ਤੇ GK fashion hub ਦੇ ਸੂਟ ਮਿਲਣਾ। ਬਾਕੀ ਜੇ ਬਾਹਰੋਂ ਦੀ ਗੱਲ ਕਰੀਏ, ਪਹਿਲੀ ਗੱਲ ਤੇ ਉਹ ਕਾਪੀ ਹੋਊਗਾ, ਓਰੀਜਨਲ ਨਹੀਂ ਹੋਊਗਾ। ਦੂਜੀ ਗੱਲ, ਜੇ ਇਦਾਂ ਦਾ ਮਿਲ ਜੂਗਾ ਤੇ ਉਹ ਤੁਹਾਨੂੰ ਡਬਲ ਰੇਟ ਤੇ ਦੇਣਗੇ, ਕਿਉਂ ਜੀ?
ਬਿਲਕੁਲ ਵੀਰੇ।
ਤੇ ਇੱਥੇ ਹੈਗਾ ਅੱਜ ਦਾ ਜਿਹੜਾ ਇਹਦਾ ਆਫਰ ਪ੍ਰਾਈਸ ਹੈਗਾ ਜੀ 600, 600, 600 ਰੁਪਈਆ।
600।
ਤੇ ਬਾਈ ਜੀ ਜੇ 600 ਦੀ ਗੱਲ ਕਰੀਏ, ਇਹ ਤੋਂ 10 20 50 ਰੁਪਈਏ ਕਿਸੇ ਨੇ ਵੱਧ ਘੱਟ ਕਰਨੇ ਹੋਣ ਤੇ ਉਹਦੇ ਚ ਕੋਈ ਹੈਗੀ ਆਪਣੇ ਕੋਲ ਵੈਲਵਟ, ਕੋਈ ਘੈਂਟ ਜੀ ਡਿਜ਼ਾਈਨ, ਕੋਈ ਘੈਂਟ ਜੀ ਆਪਣੇ ਕੋਲ ਸਟਾਕ?
ਭਾਈ ਚੀਜ਼ਾਂ ਬੜੀਆਂ ਸੋਹਣੀਆਂ ਸੋਹਣੀਆਂ ਹੈਗੀਆਂ ਸਾਡੇ ਕੋਲ, ਹੋਰ ਚੀਜ਼ ਦਿਖਾ ਦਿੰਨਾ ਇੱਕ।
ਮਤਲਬ ਕਿਸੇ ਵੇਲੇ ਇੱਕ ਭੈਣਾਂ ਕਹਿੰਦੇ ਵੀ ਆ ਨਾ, 50 ਕੁ ਰੁਪਈਏ ਭਾਈ ਹੋਰ ਮਾੜੇ ਜੇ ਤਾਂ ਚੁੱਕਦੇ ਤੇ ਸੂਟ ਕੋ ਵਿਖਾ ਵਧੀਆ ਜਿਹਾ।
ਵੀਰੇ ਉਹ ਵੀ ਦੇ ਦਿੰਦੇ ਆ, ਆਲ ਓਵਰ ਸੂਟ, ਜਿੱਦਾਂ ਲਾ ਲਓ ਕਿ ਡਿਜੀਟਲ ਪ੍ਰਿੰਟ ਆ, ਉਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਆਲ ਓਵਰ ਸੂਟ ਦਵਾਂਗੇ ਜੀ।
Digital print all over.
ਹਾਂਜੀ, All over suit ਦਵਾਂਗੇ। ਵੇਖੋ, ਜਿੱਦਾਂ ਮਰਜ਼ੀ ਸਵਾਓ ਤੇ ਜਿੱਦਾਂ ਮਰਜ਼ੀ ਪਾਓ, ਚੀਜ਼ ਵੇਖੋ ਕਿੰਨੀ ਪਿਆਰੀ ਹੈ।
ਪਾਓ, ਵਾਹ ਜੀ ਵਾਹ, ਕੀ ਬਾਤ ਹੈ। ਇਹ ਵੀਰ ਜੀ ਕਿਹੜਾ ਕੱਪੜਾ ਆ?
ਪਿਓਰ ਕਾਟਨ ਵੀਰੇ।
Pure cotton. ਯਾਰ ਵੇਖਣ ਨੂੰ ਸਿਲਕ ਲੱਗਣ ਡਿਆ।
ਜੀ। ਇਹ ਨਹੀਂ ਲੋਕਲ, ਆਹ ਵੇਖੋ ਭਾਜੀ, ਪੋਲਕਾ ਦਾ।
ਪੋਲਕਾ ਦਾ।
ਮੋਹਰਾਂ ਲੱਗੀਆਂ ਹੋਣਗੀਆਂ, ਓਰੀਜਨਲ ਹੈ ਤੇ ਓਰੀਜਨਲ ਹੀ ਦਵਾਂਗੇ। ਸੈਮੀ ਦਾ ਦੁਪੱਟਾ ਆਏਗਾ।
ਸੈਮੀ?
ਹਾਂਜੀ।
Semi pure.
Half pure ਕਹਿ ਸਕਦੇ ਹੋ, ਸੈਮੀ ਪਿਓਰ ਕਹਿ ਸਕਦੇ ਹੋ।
ਹਾਂ, ਪਿਓਰ ਕਹਿ ਲਓ, ਸੈਮੀ ਕਹਿ ਲਓ, ਜਿੱਦਾਂ ਤੁਹਾਨੂੰ।
ਫੋਰ ਸਾਈਡ ਲੈਸ ਲੱਗੀ ਮਿਲੂਗੀ ਜੀ ਤੇ ਚੀਜ਼ ਵੇਖੋ ਕਿੰਨੀ ਸੋਹਣੀ ਆ।
ਲੈਸ ਵੀ ਬੜੀ ਸੋਹਣੀ ਲੱਗੀ ਹੈ। ਲੈਸ ਵੀ ਵੇਖੋ ਮੈਚਿੰਗ ਕੀਤੀ ਹੋਈ ਹੈ ਸੂਟ ਦੇ ਨਾਲ ਪੂਰੀ। ਹੈ ਕਿ ਨਹੀਂ ਗੱਲਬਾਤ?
ਸਪੈਸ਼ਲ ਤਿਆਰ ਕਰਵਾਈ, ਵੇਖੋ ਕਿੰਨੀ ਸੋਹਣੀ ਤਿਆਰ ਕੀਤੀ ਡਿਜ਼ਾਈਨਰ ਨੇ।
ਇਹ ਬਾਈ ਜੀ ਆਲ ਓਵਰ ਸਾਰਾ?
ਇਹ ਪੂਰਾ ਆਲ ਓਵਰ ਸੂਟ ਆ।
ਪੂਰਾ ਆਲ ਓਵਰ ਹੈ, ਠੀਕ ਹੈ।
ਮਾਰਕੀਟ 'ਚ ਇਹਦਾ ਰੇਟ ਮਿਲੂਗਾ ਜੀ ਕੋਈ 850, 900 ਰੁਪਏ ਦਾ ਸੂਟ ਮਿਲੂਗਾ ਜੀ।
ਠੀਕ ਹੈ ਜੀ।
ਵੱਧ ਹੀ ਮਿਲੂਗਾ, ਘੱਟ ਨਹੀਂ ਮਿਲੂਗਾ।
ਘੱਟ ਨਹੀਂ ਮਿਲੂਗਾ। ਇਹਦੇ ਚ ਆਪਣੇ ਕੋਲ ਕਲਰ ਕਿੰਨੇ ਅਵੇਲੇਬਲ ਨੇ?
ਕਲਰ ਵੀਰੇ ਸਾਡੇ ਕੋਲ 3 ਤੋਂ 4 ਕਲਰ ਆ ਜਿਹੜੇ ਅਵੇਲੇਬਲ ਆ। ਵੇਖੋ ਕਿੰਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ।
ਓਏ ਹੋਏ, ਰੰਗ ਵੀ ਬੜੇ ਸੋਹਣੇ ਆ ਜੀ।
ਰੰਗ ਵੀ ਬੜੇ ਬੜੇ ਸੋਹਣੇ ਆ ਜੀ, ਵੇਖੋ ਕਿੰਨੇ ਕਿੰਨੇ ਸੋਹਣੇ ਆ।
ਵਾਹ ਵਾਹ, ਡਿਜ਼ਾਈਨ ਵੀ ਬੜਾ ਸੋਹਣਾ ਵਾ ਪਹਿਲੀ ਗੱਲ ਤਾਂ ਹੈ, ਰੰਗ ਵੀ ਬੜੇ ਸੋਹਣੇ ਆ।
ਵੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ ਤੇ ਕਿੰਨੀਆਂ ਪਿਆਰੀਆਂ ਚੀਜ਼ਾਂ ਨੇ।
ਤੇ ਇਹਦਾ ਹੁਣ ਕੀ ਆਪਣੇ ਕੋਲ ਆਫਰ ਪ੍ਰਾਈਸ ਅੱਜ ਦਾ?
ਇਹਦਾ ਆਪਣੇ ਕੋਲ ਆਫਰ ਪ੍ਰਾਈਸ ਆ ਜੀ, ਪਿਓਰ ਟੌਪ ਦੀ ਪ੍ਰੀਮੀਅਮ ਚੀਜ਼ ਆ, ਡਿਜੀਟਲ ਪ੍ਰਿੰਟ ਆ ਜੀ।
ਹਾਂਜੀ।
ਰੇਟ ਹੈਗਾ ਜੀ ਸਿਰਫ ਕਿੰਨੇ ਦਾ ਦੇ ਦਈਏ?
ਰੇਟ ਮੇਰਾ ਵੀਰ ਉਹ ਦੱਸੀ ਵੀ ਜਿਹੜਾ ਸੁਣ ਕੇ ਗਾਹਕ ਆਪੇ ਆ ਜਾਵੇ ਤੇ ਉਹਨੂੰ ਇਹ ਨਾ ਕਹਿਣਾ ਪਵੇ ਵੀਰ ਜੀ ਇੰਨੇ ਘੱਟ ਕਰ ਦੋ ਤੇ ਇੰਨੇ ਵੱਧ ਕਰ ਦੋ।
ਵੀਰੇ ਸਾਡਾ ਕੰਮ ਹੀ ਨਹੀਂ ਹੈਗਾ ਉਹ।
ਕਰਦਾ ਹੀ ਨਹੀਂ।
ਅਸੀਂ ਰੇਟ ਹੀ ਉਹ ਦੇ ਦੇਣਾ ਕਿ ਗਾਹਕ ਨੂੰ ਲੋੜ ਹੀ ਨਹੀਂ ਪੈਂਦੀ ਕੀ ਕਹਿਣਾ ਸਾਨੂੰ ਘੱਟ ਕਰ ਦਿਓ।
ਚੱਲ ਫਿਰ ਕਿੰਨਾ ਕੁ ਰੇਟ ਹੋਊਗਾ ਮੇਰੇ ਖਿਆਲ ਨਾਲ ਤੇ ਕਿੰਨਾ ਕੁ ਮੈਂ ਹੁਣ ਕਹਿਣਾ ਨਹੀਂ ਯਾਰ, ਤੂੰ ਮੈਨੂੰ ਫੇਰ ਝੂਠਿਆਂ ਪਾ ਦੇਣਾ ਯਾਰ।
ਮੈਂ ਝੂਠਾ ਪਾਉਣਾ ਹੀ ਪਾਉਣਾ ਵੀਰ ਤੈਨੂੰ।
ਨਹੀਂ, ਤੂੰ ਆਪ ਹੀ ਦੱਸ ਦੇ ਭਰਾਵਾ।
ਲਓ ਜੀ, ਜ਼ਿਆਦਾ ਵੇਟ ਨਹੀਂ ਕਰਾਉਂਦੇ। ਰੇਟ ਹੈਗਾ ਜੀ ਸਿਰਫ ਇਹਦਾ ਅੱਜ ਦੀ ਆਫਰ ਪ੍ਰਾਈਸ ਜੀ 650 ਰੁਪਏ।
650 ਰੁਪਏ।
650 ਰੁਪਏ।
ਦੁਪੱਟਾ ਵੀ ਬਹੁਤ ਸੋਹਣਾ ਜੀ, ਸੈਮੀ ਪਿਓਰ ਕਹਿ ਲਓ, ਹਾਫ ਪਿਓਰ ਕਹਿ ਲਓ,
ਭਾਵੇਂ ਸਿਰ ਤੇ ਲਓ, ਤਿਲਕਣ ਵਾਲਾ ਦੁਪੱਟਾ ਨਹੀਂ ਜੇ।
ਤਿਲਕਣ ਵਾਲਾ ਨਹੀਂ ਹੈਗਾ ਵਾਕਈ ਬੀਬੀਆਂ ਨੂੰ, ਕਿਉਂ ਕਈ ਵਾਰੀ ਮੇਰੀਆਂ ਭੈਣਾਂ ਕਹਿੰਦੀਆਂ ਨਾ ਵੀ ਵੀਰ ਦੁਪੱਟਾ ਤਾਂ ਹੈਗਾ, ਉਹ ਤਿਲਕਦਾ ਬੜਾ, ਸਿਰ ਤੇ ਨਹੀਂ ਖਲੋਂਦਾ ਹਨਾ।
ਹਾਂਜੀ, ਸਿਰ ਤੇ ਲਓ, ਜਿੱਦਾਂ ਮਰਜ਼ੀ ਲਓ। ਤਿਲਕਣ ਵਾਲੇ ਦੁਪੱਟੇ ਆਉਂਦੇ ਨਾ ਜ਼ਮੀਨ ਦੇ, ਉਹ ਅਸੀਂ ਲਿਆਉਂਦੇ ਹੀ ਨਹੀਂ।
ਲਓ ਜੀ, ਡਿਜ਼ਾਈਨ ਵੀ ਬੜਾ ਸੋਹਣਾ, ਕਲਰ ਵੀ ਬੜੇ ਸੋਹਣੇ ਆ। 650 ਰੁਪਿਆ ਰੇਟ ਵੀ ਬੜਾ ਸੋਹਣਾ, ਮਿੱਠਾ ਜਿਹਾ ਨਾ ਹਨਾ, ਮਿੱਠਾ ਜਿਹਾ ਰੇਟ ਹੈ।
ਮਿੱਠਾ ਜਿਹਾ ਰੇਟ ਆ
ਅੱਜ ਕੱਲ ਛਬੀਲਾਂ ਦੇ ਦਿਨ ਨੇ, ਮਿੱਠੇ ਮਿੱਠੇ ਪਾਣੀ ਦੇ ਛਬੀਲਾਂ ਤੇ ਮਿੱਠਾ ਜਿਹਾ ਰੇਟ ਹੈ ਜੀ, ਰੰਗ ਆ ਤੇ ਮਿੱਠਾ ਜਿਹਾ ਰੇਟ ਹੈ 650 ਰੁਪਿਆ।
ਤੇ ਮਿੱਠੇ ਮਿੱਠੇ ਰੰਗ ਆ। 600 ਰੁਪਏ।
ਨਹੀਂ, ਵਧੀਆ ਜਿਹਾ ਡਿਜ਼ਾਈਨ ਲੈ ਕੇ ਆਇਆ। ਕਿਹੜਾ ਆਰਟੀਕਲ ਹੈ ਉਹ ਸਾਰਿਆਂ ਨੂੰ ਪਤਾ ਕਿਹੜਾ ਭਲਾ? ਹਾਂਜੀ, ਵਿਖਾ ਦਈਏ ਫਿਰ।
ਵਿਖਾਉਂਦੇ ਆ ਵੀਰੇ, ਵੇਖੋ ਕਿੰਨੀ ਸੋਹਣੀ ਚੀਜ਼ ਆ। ਕਿਹੜਾ ਆ?
ਏਕੇ ਟੈਕਸਟਾਈਲ ਦਾ।
ਇੱਕ ਇਹ ਟੈਕਸਟਾਈਲ ਦਾ ਮਾਲ ਆ ਜੀ, ਬ੍ਰਾਂਡਡ ਆਰਟੀਕਲ
ਲੋ ਵੀ ਚੱਲ ਰਹੀਆਂ ਨੇ ਵੋਟਾਂ ਤੇ ਨੇ ਖੁੱਲੇ ਨੇ ਠੇਕੇ, ਆਪਾਂ ਫੇਰ ਲੈ ਕੇ ਆ ਗਏ ਆ ਟੈਕਸਟਾਈਲ ਏਕੇ।
ਟੈਕਸਟਾਈਲ ਏਕੇ।
ਸਾਡਾ ਹਰ ਓਏ ਹੋਏ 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 ਹੋਏ, ਕੀ ਗੱਲ ਵੋਟ ਆ, ਇਹ ਸੂਟ ਘੈਂਟ ਆ ਗਿਆ, ਬੇਬੇ ਨੂੰ ਪਸੰਦ,
ਕੱਪੜਾ ਵੇਖ ਮੇਰਾ ਵੀਰ ਕਿੰਨਾ ਸੋਹਣਾ ਆ। ਕਰ ਗੱਲ ਹੈ ਨਾ ਸੋਹਣਾ। ਆਈ ਸੂਟ ਘੈਂਟ ਵੇਖ ਜੀ ਕਿੰਨਾ ਸੋਹਣਾ। ਵੇਖੋ ਸੂਟ ਤੇ ਵੀ ਲਾਈ ਜੇ ਮੋਹਰ ਏਕੇ ਟੈਕਸ।
ਸੋਹਣਾ। ਓਏ ਹੋਏ ਹੋਏ, ਏਕੇ ਟੈਕਸ ਸੂਟ ਦੇ ਉੱਤੇ ਵੀ ਮੋਹਰ ਲੱਗੀ ਜੇ ਵੀ ਓਰੀਜਨਲ ਚੀਜ਼ ਦਾ ਇਹੋ ਫਾਇਦਾ ਹੁੰਦਾ ਜੇ।
ਹਾਂਜੀ, ਓਰੀਜਨਲ ਚੀਜ਼ ਓਰੀਜਨਲ ਹੈ, ਕਿਉਂਕਿ ਪੱਟੀ ਤੇ ਨਹੀਂ ਲਿਖਿਆ ਤੇ ਸੂਟ ਤੇ ਲਿਖਾਤਾ ਜੇ।
ਲਓ ਕਿਆ ਬਾਤ ਹੈ, ਗੁੱਸਾ ਹੀ ਨਾ ਕਰ ਜੇ ਕੋਈ।
ਨਾ ਵੀਰੇ, ਬਾਹਾਂ ਉਧਰੋਂ ਲੱਗ ਜਾਣੀਆਂ, ਪਿੱਛੇ ਵੀ ਬਾਹਾਂ ਦਿੱਤੀਆਂ, ਇਹੋ ਜੀ ਨਹੀਂ ਗੱਲ।
ਅੱਛਾ, ਉਹਨਾਂ ਡਿਜ਼ਾਈਨ ਉੱਥੇ ਹੀ ਪਾਇਆ ਵੀ ਜਿਹੜਾ ਵੱਢਿਆ ਕੱਟਿਆ ਜਾਣਾ, ਜਿਹੜਾ ਕੱਟਿਆ ਵੱਢਿਆ ਜਾਣਾ ਉੱਥੇ ਉਹਨਾਂ ਪਾਇਆ ਵਾ ਜੀ।
ਹਾਂ, ਬਾਹਾਂ ਚਾਰ ਚਾਰ ਦਿੱਤੀਆਂ ਬਣਾ ਕੇ। ਬਿਲਕੁਲ ਵੀਰੇ,
ਸੋ ਗੱਲ ਇਦਾਂ, ਡਿਜ਼ਾਈਨ ਬਹੁਤ ਸੋਹਣਾ ਬਾਈ ਸੂਟ ਦਾ ਤੇ ਕੱਪੜਾ ਵੀ ਬੜਾ ਪਿਆਰਾ ਵਾ ਯਾਰ, ਕਿਆ ਬਾਤ ਹੈ, ਮੱਖਣ ਮਲਾਈ ਹੈ ਨਾ ਸਲਵਾਰ ਤੇ ਨਾਲ ਇਹਦੇ ਇਹ ਕਾਟਨ ਦਾ ਹੀ ਆ ਗਿਆ ਜੀ।
ਤੇ ਕੱਪੜਾ ਵੀ ਪਿਓਰ ਪ੍ਰੀਮੀਅਮ ਚੀਜ਼ਾਂ ਜੇ। ਹਾਂ, ਪਲੇਨ ਆਊਗੀ ਜੇ ਸਲਵਾਰ, ਦੁਪੱਟਾ। ਚੈੱਕ ਕਰ ਕਿੰਨਾ ਸੋਹਣਾ ਚੀਜ਼ ਆ ਮੇਰਾ ਭਰਾ।
ਲਓ ਜੀ
ਆਪਣੀਆਂ ਭੈਣਾਂ ਤੇ ਆਪਣੀਆਂ ਮਾਵਾਂ ਵਾਸਤੇ ਲੈ ਕੇ ਆਏ ਆ ਸੋਹਣੀਆਂ ਸੋਹਣੀਆਂ ਚੀਜ਼ਾਂ, ਪਲੇਨ ਸਲਵਾਰ ਜੇ। ਤੇ ਸਪੈਸ਼ਲ ਵੇਖੋ ਕਿੰਨਾ ਸੋਹਣਾ ਤਿਆਰ ਕੀਤਾ ਜੇ ਏਕੇ ਟੈਕਸਟਾਈਲ ਵਾਲਿਆਂ ਨੇ।
ਮੇਰੀਆਂ ਭੈਣਾਂ ਨੂੰ ਬੇਨਤੀ ਆ ਇੱਕ ਵਾਰੀ ਫੇਰ ਤੇ ਲਾਓ ਨਾ ਦੇਰ, ਹੁਣ ਤੇ ਫੇਰ ਆਪਾਂ ਲੈ ਕੇ ਆਏ ਜੀ ਟੈਕਸਟਾਈਲ ਏਕੇ ਤੇ ਕਿਉਂਕਿ ਚੱਲਦੀਆਂ ਵੋਟਾਂ।
ਟੈਕਸਟਾਈਲ ਏਕੇ। ਕਲਰ ਆਉਣਗੇ ਜੀ, ਵੇਖੋ ਕਲਰ ਕਿੰਨੇ ਕਿੰਨੇ ਪਿਆਰੇ ਆ। ਵੇਖੋ
ਕਿਆ ਬਾਤਾਂ, ਕਿਆ ਬਾਤਾਂ।
ਏਕੇ ਟੈਕਸਟਾਈਲ ਦਾ ਮਾਲ ਆ, ਵੇਖੋ ਕਿੰਨਾ ਕਿੰਨਾ ਸੋਹਣਾ ਆ
ਡਿਜ਼ਾਈਨ ਏਕੇ ਟੈਕਸਟਾਈਲ ਦਾ ਸਾਰਿਆਂ ਨੂੰ ਪਤਾ ਵੀ ਬੜਾ ਵੱਖਰਾ ਯੂਨੀਕ ਜਿਹਾ ਹੁੰਦਾ ਤੇ ਸੋਹਣਾ, ਕੱਪੜਾ ਵੀ ਬੜਾ ਪਿਆਰਾ ਹੁੰਦਾ ਕਿਉਂਕਿ ਬ੍ਰਾਂਡਡ ਆਰਟੀਕਲ ਹੈ ਨਾ।
ਵੀਰੇ। ਡਿਜ਼ਾਈਨ ਤਾਂ ਸੋਹਣਾ ਹੀ ਆ, ਕੱਪੜਾ ਬੜਾ ਵਧੀਆ ਵਾ।
ਕਿਆ ਬਾਤਾਂ।
ਜੂਨ ਦਾ ਮਹੀਨਾ ਚੜ ਗਿਆ ਵਾ ਤੇ ਜੂਨ ਜੁਲਾਈ ਚ ਕੀ ਆ ਗਈ, ਉਹ ਚ ਵੀ ਗਰਮੀ ਨਹੀਂ ਲੱਗਣੀ,
ਹਾਂਜੀ, ਜੂਨ ਜੁਲਾਈ ਚ ਵੀ ਗਰਮੀ ਲੱਗਣੀ।
ਨਹੀਂ ਲੱਗਣੀ। ਕੱਪੜਾ ਇੰਨਾ ਹਲਕਾ ਤੇ ਇੰਨਾ ਵਧੀਆ ਵੀਰੇ, ਏਸੀ ਲਾਇਆ ਇਹ ਚ, ਇੰਨਾ ਵਧੀਆ ਕੱਪੜਾ ਵੇਖੋ।
ਸੂਟ ਦੇ ਵਿੱਚ ਕੂਲਰ ਆ ਕਿ ਏਸੀ ਲਾਇਆ ਵਾ? ਏਸੀ ਲਾਇਆ ਵਾ, ਕਿਆ ਬਾਤਾਂ।
ਤੇ ਹੁਣ ਇਹਦਾ ਫਿਰ ਇਹੋ ਜਿਹਾ ਰੇਟ ਦੱਸ ਵੀ ਜਿਹੜਾ ਰੇਟ ਸੁਣ ਕੇ ਵੀ ਠੰਡ ਹੀ ਪੈ ਜੇ।
ਵੀਰੇ, ਮਾਰਕੀਟ 'ਚ ਤਾਂ ਬ੍ਰਾਂਡਡ ਚੀਜ਼ਾਂ ਦੇ ਕਰਦੇ ਹੀ 1000 ਤੋਂ ਉੱਪਰ ਸ਼ੁਰੂ, 1000 1500 ਤੋਂ ਸ਼ੁਰੂ ਹੀ ਕਰਦੇ ਆ।
ਹਾਂ, ਹੁਣ ਨਾਲੇ ਪਹਿਲਾਂ ਹੀ ਵੱਧ ਦੱਸ ਦਿੰਦੇ ਆ ਨਾ ਵੀ ਜੇ ਬੀਬੀ ਭੈਣ ਕੋਈ ਕਵੇ ਨਾ, ਫਿਰ ਅਗਲੀ ਜੀ ਕਹਿਣਗੇ ਭੈਣ ਜੀ ਗੱਲ ਹੀ ਕੋਈ ਨਹੀਂ, ਤੁਸੀਂ ਕਹਿੰਦੇ ਤੁਸੀਂ ਘੱਟ 50 ਦੇ ਦਿਓ, ਤੁਸੀਂ ਆਪਣਾ ਜੇ 150 ਘੱਟ ਦੇ ਦਿਓ, ਪਰ ਆਪਣੇ ਕੋਲ ਕੰਮ ਨਹੀਂ ਹੈਗਾ। ਆਪਣਾ ਇੱਕ ਹੀ ਰੇਟ, ਇੱਕ ਹੀ ਫਿਕਸ ਪ੍ਰਾਈਸ ਹੁੰਦਾ। ਤੇ ਕੀ ਪ੍ਰਾਈਸ ਆ ਬਈ ਆਪਣਾ ਫਿਰ?
ਰੇਟ ਹੈਗਾ ਇਹ ਸਿਰਫ ਅੱਜ ਦਾ ਆਫਰ ਪ੍ਰਾਈਸ ਬਿਲਕੁਲ ਹੀ ਠੰਡਾ ਆ, ਬਿਲਕੁਲ ਠੰਡਾ ਆ, ਉਹ ਵੀ ਬ੍ਰਾਂਡਡ।
ਠੰਡਾ ਜਿਹਾ
ਰੇਟ ਹੈਗਾ ਜੀ ਸਿਰਫ ਆਫਰ ਪ੍ਰਾਈਸ ਅੱਜ ਦਾ ਜੀ 700 ਰੁਪਏ।
700 ਰੁਪਈਏ।
ਹਾਂਜੀ।
ਝੂਠ ਨਹੀਂ ਬੋਲਣ ਡਿਆ?
ਵੀਰੇ, ਸੱਚ ਬੋਲਣ ਡਿਆ, GK fashion hub ਕਦੀ ਝੂਠ ਨਹੀਂ ਬੋਲਦਾ।
ਉਹ ਭਰਾਵਾ, ਤੂੰ ਜਿੱਦਾਂ ਦੇ ਰੇਟ ਦੱਸਦਾ ਨਾ, ਯਕੀਨ ਨਹੀਂ ਨਾ ਹੁੰਦਾ, ਤਾਂ ਮੈਂ ਕਹਿਣ ਡਿਆ ਤੈਨੂੰ।
ਵੀਰੇ, ਬ੍ਰਾਂਡਡ ਚੀਜ਼ਾਂ 700 ਦੀਆਂ ਦਿੰਨੇ ਆ।
ਬ੍ਰਾਂਡਡ ਚੀਜ਼ਾਂ 700 ਦੀਆਂ, ਏਕੇ ਟੈਕਸਟਾਈਲ ਦਾ ਮਾਲ, ਉਹ ਵੀ 700 ਰੁਪਈਏ ਦਾ।
ਹਾਂਜੀ, ਏਕੇ ਟੈਕਸਟਾਈਲ ਦਾ ਮਾਲ, ਹਾਂਜੀ।
ਕਿਆ ਬਾਤ ਆ। ਤੇ 700 ਰੁਪਈਏ ਦਾ ਸੂਟ ਹੋ ਗਿਆ, ਵਧੀਆ ਗੱਲਬਾਤ ਬਣ ਗਈ। ਚਲੋ ਮੰਨ ਲਾ ਇਹ ਪਸੰਦ ਵੀ ਆ ਗਿਆ, ਤੇ ਜੇ ਮੰਨ ਲਾ ਕੋਈ ਕਹਿ ਦੇ ਵੀ ਭਾਈ ਜੀ ਕੋਈ ਡਿਜ਼ਾਈਨ ਸਾਨੂੰ ਪ੍ਰਿੰਟ ਚਾਹੀਦਾ, ਕੋਈ ਵੱਖਰਾ ਪ੍ਰਿੰਟ ਦੇ ਦਿਓ, ਕੋਈ ਰੇਂਜ ਮਾੜੀ ਜੀ ਹਾਈ ਕਰ ਦਿਓ, ਉਹ ਦਿਖਾਓ ਫਿਰ।
ਆਪਾਂ ਚੀਜ਼ਾਂ ਵੀਰੇ ਜਿੰਨੀਆਂ ਕਹੋਗੇ ਉਨੀਆਂ ਹੀ ਦੇ ਦਿਆਂਗੇ।
ਉਨੀਆਂ ਦੇ ਦਿਆਂਗੇ।
ਡਿਜ਼ਾਈਨ ਸਾਡੇ ਕੋਲ ਵਾਧੂ ਪਈ ਆ, ਵੈਰਾਈਟੀ ਨਹੀਂ ਖਤਮ ਹੁੰਦੀ GK fashion hub ਤੇ।
ਅੱਛਾ ਜੀ, ਵੈਸੇ ਵੀ GK fashion hub ਦਾ ਰਿਕਾਰਡ ਆ, ਵੈਰਾਈਟੀ ਤੇ ਮੁੱਕਣ ਨਹੀਂ ਦਿੰਦੇ, ਡਿਜ਼ਾਈਨ ਵੀ ਨਹੀਂ ਮੁੱਕਣ ਦਿੰਦੇ।
ਹਾਂਜੀ। ਲਓ ਜੀ, ਇੱਕ ਹੋਰ ਡਿਜ਼ਾਈਨ ਵਿਖਾਓ ਤੁਹਾਨੂੰ, ਇਸ ਤੋਂ ਇਲਾਵਾ ਚੀਜ਼ ਦਿਖਾਉਂਦੇ ਆ। ਇਹ ਆਪਾਂ ਪਹਿਲਾਂ ਸਾਈਡ ਤੇ ਕਰ ਦਿੰਨੇ ਆ ਜੀ।
ਇਹਦਾ ਪ੍ਰਾਈਸ ਰੇਂਜ ਹੈਗਾ ਜੀ 700 ਰੁਪਈਏ ਤੇ 700 ਰੁਪਈਆ।
100 ਰੁਪਈਆ, ਸਿਰਫ 700।
ਹੁਣ ਆਪਾਂ ਇੱਕ ਵੱਖਰਾ ਆਰਟੀਕਲ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ।
ਲਓ ਜੀ, ਇੱਕ ਵੱਖਰੀ ਚੀਜ਼ ਤੇ ਕਲਰ ਵੀ ਵੇਖੋ ਕਿੰਨਾ ਪਿਆਰਾ ਜੇ।
ਕਿਆ ਬਾਤ, ਕਲਰ ਵੀ ਬਹੁਤਾ ਹੀ ਸੋਹਣਾ ਹੀ। ਹੁਣ ਮੈਨੂੰ ਲੱਗਦਾ ਇਹ ਵੀ ਪਸੰਦ ਹੀ ਆਉਣ ਵਾਲਾ ਜੀ।
ਇਹ ਪਸੰਦ ਵੀਰੇ ਆ ਗਿਆ, ਆ ਗਿਆ, ਵੇਖੀ ਹੁਣੇ ਆ ਜਾਣਾ।
ਆ ਗਿਆ, ਮੈਂ ਕਹਿੰਦਾ ਕਿਆ ਬਾਤ, ਕਿਆ ਬਾਤ ਹੈ, ਪਸੰਦ ਆ ਹੀ ਜਾਵੇ ਤੇ ਚੰਗੀ ਗੱਲ ਹੈ ਵੈਸੇ।
ਵੇਖੋ ਕਿੰਨੀ ਸੋਹਣੀ ਚੀਜ਼ ਆ,
ਓਏ ਹੋਏ ਹੋਏ ਹੋਏ, ਰੰਗ ਹੀ ਬਹੁਤ ਸੋਹਣਾ ਵਾ,
ਨਾਲ ਬਾਹਾਂ ਸਪੈਸ਼ਲ ਬਣਵਾਈਆਂ ਜੇ, ਆਰੀ ਵਰਕ ਹੋਇਆ ਜੇ, ਸੀਕੁਐਂਸ ਵਰਕ ਹੋਇਆ ਜੇ, ਵੇਖੋ ਕਿੰਨਾ ਸੋਹਣਾ ਜੇ।
ਆਰੀ ਵਰਕ, ਸੀਕੁਐਂਸ ਵਰਕ, ਮੋਤੀ ਲਾਏ, ਮੋਤੀ ਪੂਰੇ, ਮੋਤੀ ਚਮਕਣ ਡੇ ਜੇ ਪੂਰੇ। ਕਿਆ ਬਾਤਾਂ ਹੈ।
ਮਾਰ ਦੇਣਾ ਲਿਸ਼ਕਾਂ,
ਲਿਸ਼ਕਾਂ ਮਾਰਦੇ, ਪੂਰੀਆਂ ਲਿਸ਼ਕਾਂ ਮਾਰਦੇ, ਗੱਲ ਕਿਉਂ ਨਹੀਂ।
ਕਰ ਚੈੱਕ ਮੇਰਾ ਵੀਰ, ਪਲੇਨ ਆਊਗੀ ਸਲਵਾਰ।
ਪਲੇਨ ਸਲਵਾਰ, ਸਲਵਾਰ ਤੇ ਸਲਵਾਰ ਦਾ ਬਾਈ ਜੀ ਕੱਪੜਾ ਸ਼ਰਿੰਕ ਸ਼ਰੁੰਕ ਤੇ ਨਹੀਂ ਹੁੰਦਾ?
ਹਾਂ, ਹੁਣ ਮੇਰੀਆਂ ਮਾਵਾਂ ਵੀਰੇ ਟੌਪ ਕੁਆਲਿਟੀ ਦਾ ਕੱਪੜਾ, ਕੋਈ ਸ਼ਰਿੰਕ ਨਹੀਂ ਹੁੰਦਾ।
ਜਿੱਦਾਂ ਮੰਨ ਲਓ ਆਹ ਪ੍ਰਿੰਟ ਆ, ਆਹ ਪਲੇਨ ਆ, ਕਈ ਵਾਰੀ ਹੁੰਦਾ ਨਾ ਕਈ ਜਿਹੜਾ ਸਲਵਾਰ ਦਾ ਪਲੇਨ ਕੱਪੜਾ ਹੁੰਦਾ ਉਹ ਧੋਣ ਤੋਂ ਬਾਅਦ ਸ਼ਰਿੰਕ ਹੋ ਜਾਂਦਾ ਵਾ,
ਕੋਟਨ ਆ ਵੀਰੇ, ਵੈਸੇ ਜਿਹੜਾ ਚੰਗਾ ਟੇਲਰ ਆ ਵੈਸੇ ਹੀ ਵਾਸ਼ ਕਰਕੇ ਫੇਰ ਹੀ ਸਟਿਚ ਕਰਦਾ ਆ।
ਤੇ ਜੇ ਬਾਏ ਦੇ ਵਿੱਚ ਸ਼ਰਿੰਕ ਹੋ ਜੇ ਜਾਂ ਕੋਈ ਗੱਲਬਾਤ ਹੋ ਜਾਵੇ ਫਿਰ?
ਇਹ ਸ਼ਰਿੰਕ ਹੁੰਦਾ ਹੀ ਨਹੀਂ ਸਾਡਾ ਨਾ।
ਨਹੀਂ ਹੁੰਦਾ, ਨਹੀਂ ਹੁੰਦਾ।
ਜਿਹੜੀਆਂ ਵਧੀਆ ਚੀਜ਼ਾਂ ਉਹ ਥੋੜੀ ਸ਼ਰਿੰਕ ਹੁੰਦੀਆਂ।
ਚਲੋ ਵਧੀਆ ਗੱਲ ਹੈ ਫਿਰ ਜੇ ਨਹੀਂ ਸ਼ਰਿੰਕ ਹੁੰਦਾ, ਕਿਉਂਕਿ ਕਸਟਮਰਾਂ ਦੇ ਮੈਨੂੰ ਮੈਸੇਜ ਤੇ ਆਉਂਦੇ।
ਇਹ ਰਿਓਨ ਥੋੜੀ ਆ ਵੀਰੇ ਜਿਹੜੀ ਸ਼ਰਿੰਕ ਹੋ ਜੂਗੀ।
ਉਹ ਤੇ ਵਧੀਆ ਗੱਲ ਹੈ ਤੇਰੀ ਵੀ, ਰਿਓਨ ਨਹੀਂ ਆ।
<laughs> ਹੁਣ ਮੇਰੀਆਂ ਮਾਵਾਂ ਨੇ ਨਾ ਬੜਾ ਖੁਸ਼ ਹੋਣਾ, ਇਹਨੇ ਕਈਆਂ ਮੇਰੀਆਂ ਭੈਣਾਂ ਨੇ ਵੀ ਬੜਾ ਖੁਸ਼ ਹੋਣਾ।
ਉਹ ਕਿਉਂ ਕਿਉਂ
ਪੁੱਛ ਕਿਉਂ? ਕਿਉਂਕਿ ਕਈ ਭੈਣਾਂ ਸਪੈਸ਼ਲ ਡਿਮਾਂਡ ਕਰਦੀਆਂ ਨੇ, ਦੁਪੱਟਾ ਲੈ ਕੇ ਆਓ ਪਿਓਰ ਦਾ।
ਪਿਓਰ ਦਾ?
ਹਾਂ, ਵੇਖੋ ਪਿਓਰ।
ਓਏ ਹੋਏ ਹੋਏ,
ਕਰ ਚੈੱਕ ਪਿਓਰ, ਮੁੱਠੀ ਜੀ ਬੰਦ ਕਰਤੀ ਓ।
ਹਾਏ ਹਾਏ, ਸਾਡੀ ਬੇਬੇ ਨੂੰ ਵੀ ਸੂਟ ਪਸੰਦ ਹੀ ਆ ਜਾਣਾ ਮੇਰੇ ਸਾਹ ਨਾਲ ਇਹ।
ਮੈਂ ਕਿਹਾ ਮੁੱਠੀ 'ਚ ਪਿਓਰ ਬੰਦ ਕਰਤੀ ਵੀਰੇ।
ਇਹ ਵੀਰ, ਮੈਨੂੰ ਲੱਗਦਾ ਕਿ ਮੇਰੀ ਬੇਬੇ ਨੂੰ ਸੂਟ ਪਸੰਦ ਆ ਜਾਣਾ ਜਿਹੜਾ ਕਲਰ ਆ।
ਵੀਰੇ ਕਰ ਵੀਰੇ ਕਰ ਚੈੱਕ ਦੁਪੱਟਾ ਵੇਖ,
ਦੁਪੱਟਾ ਅੱਗੇ ਕਾਟਨ ਹੀ ਤੇ ਹੁਣ ਆਪਾਂ ਲੈਣ ਤਾਂ ਜੇ ਫੁੱਲ ਪਿਓਰ ਦਾ ਦੁਪੱਟਾ।
ਪਿਓਰ ਦਾ ਦੁਪੱਟਾ, ਕਿੰਨੀਆਂ ਪਿਆਰੀਆਂ ਚੀਜ਼ਾਂ ਵੇਖੋ।
ਲੈ ਭਾਵੇਂ ਪਾਣੀ ਲਾ ਲਾ ਕੇ ਚੈੱਕ ਕਰ ਸਕਦੀਆਂ ਭੈਣਾਂ ਮੇਰੀਆਂ, ਹੈ ਕਿ ਨਹੀਂ?
ਭਾਵੇਂ ਡੋਬ ਕੇ ਚੈੱਕ ਕਰ ਲਾ ਪਾਣੀ ਜੀ ਯਾਰ, ਚੁੱਭੀ ਮਰਾ ਦਿਆਂਗੇ,
ਆਹੋ, ਚੁੱਭੀ ਮਰਾ ਦਿਆਂਗੇ, ਗੋਤੇ ਦਵਾ ਦਿਆਂਗੇ, ਗਰਮੀਆਂ ਦੇ ਦਿਨ ਆ, ਗੈਸ ਪੂਰੀ 20% ਕਰਾ ਦਿਆਂਗੇ,
ਗੋਤੇ ਦਵਾ ਦਿਆਂਗੇ, ਠੰਡਾ ਠਾਰ ਪਾਣੀ ਪਿਆ ਦਿਆਂਗੇ ਵੀਰੇ। ਇਹ ਪੂਰੀ 100% ਕਾਟਨ।
ਕਾਟਨ ਗੈਸ 20% ਕਰ ਦਿਆਂਗੇ ਨਾ ਆਪਾਂ।
ਹਾਂ, ਤੂੰ ਬੱਤਾ ਥੋੜੀ ਵੇਚਣ ਯਾਰ ਆਪਾਂ, ਹਾਂ ਸੂਟ ਵੇਚਣ ਆ।
ਵਾਹ ਜੀ ਵਾਹ ਭਾਈ, ਦੁਪੱਟਾ ਬੜਾ, ਬੱਤਾ ਨਹੀਂ ਵੇਚਣ ਦੇ, ਸੂਟ ਵੇਚਣ ਦੇ ਆ।
ਹੁਣ ਇਹ ਚ ਕਲਰ ਦਵਾਂਗੇ ਜੀ, ਵੇਖੋ ਕਲਰ ਕਿਹੜੇ ਕਿਹੜੇ ਸੋਹਣੇ ਆ।
ਕਲਰ ਕਿਆ ਬਾਤਾਂ,
ਵੇਖੋ ਵੇਖੋ, ਕਈਆਂ ਭੈਣਾਂ ਸਪੈਸ਼ਲ ਮੰਗਦੀਆਂ।
ਓਏ ਹੋਏ ਹੋਏ, ਰੰਗ ਬੜੇ ਸੋਹਣੇ ਆ, ਬਹੁਤੇ ਹੀ ਸੋਹਣੇ ਰੰਗ ਆ ਯਾਰ।
ਵੇਖੋ ਕਿੰਨਾ ਸੋਹਣਾ ਕਲਰ ਆ, ਚਾਰ ਕਲਰ ਆਉਣੇ ਆ ਜੀ ਵਿੱਚ। ਵੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ
ਚੀਜ਼ਾਂ ਬੜੀਆਂ ਪਿਆਰੀਆਂ ਤੇ ਡਿਜ਼ਾਈਨ ਵੀ ਬੜੇ ਬੜੇ ਪਿਆਰੇ ਨੇ ਹਨਾ, ਤੇ ਕੱਪੜੇ ਦੀ ਕੁਆਲਿਟੀ। ਬਾਈ ਆਪਾਂ ਗੱਲਾਂ ਕਰੀਏ ਵੀ ਇਹਦਾ ਜਿਹੜਾ ਰੇਟ ਆ ਉਹ ਹੁਣ ਫਿਰ ਆਪਾਂ ਨੂੰ ਕਿੱਦਾਂ ਦਾ ਲੱਗੂਗਾ, ਜਿਹੜਾ ਇੰਨਾ ਤੂੰ ਵਧੀਆ ਚੀਜ਼ਾਂ ਦਿਖਾਉਣ ਡਿਆ ਵਾ।
ਵੀਰੇ। ਆਰੀ ਵਰਕ ਵੀ ਆ, ਸੀਕੁਐਂਸ ਵਰਕ ਵੀ ਆ, pure ਕਾਟਨ ਆ, ਨਾਲ ਪਿਓਰ ਦਾ ਦੁਪੱਟਾ ਆ।
ਮੈਂ ਉਹੀ ਗੱਲ ਉਹੀ ਤੇ ਮੈਂ ਗੱਲ ਕਰਨ ਡਿਆ ਵੀ ਜਿੱਦਾਂ ਤੂੰ ਮੈਨੂੰ ਸੂਟ ਦਿਖਾਇਆ ਇੰਨਾ ਸੋਹਣਾ, ਰੰਗ ਵੀ ਬੜਾ ਸੋਹਣਾ, ਤੂੰ ਮੈਨੂੰ ਗਰੰਟੀ ਵੀ ਦੇਤੀ ਵੀ ਕਦੇ ਸ਼ਰਿੰਕ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜੋ ਮਰਜ਼ੀ ਹੁੰਦਾ, ਵਧੀਆ ਟੇਲਰ ਜਿਹੜਾ ਤੂੰ ਧੋ ਬਣਾ ਕੇ ਬਣਾਉਂਦਾ।
ਹਾਂਜੀ,
ਉੱਤੋਂ ਤੂੰ ਦੁਪੱਟਾ ਵੀ ਪਿਓਰ ਦਾ ਰੇਤ ਆ, ਉਹ ਵੀ ਫੁੱਲ ਪਿਓਰ ਦਾ, ਕਹਿੰਦਾ ਭਾਵੇਂ ਗਿੱਲਾ ਕਰਕੇ ਵੇਖ। ਇਹਦਾ ਰੇਟ ਤੇ ਮੈਨੂੰ ਵੱਧ ਹੀ ਲੱਗਦਾ, ਫਿਰ ਤੂੰ ਐਵੇਂ ਕਵੇਂ ਫਿਰ
ਕਿੰਨਾ ਰੇਟ ਹੋਊ ਵੀਰੇ?
ਘੱਟ ਤੋਂ ਘੱਟ 1300-1400 ਰੁਪਈਆ, 1400 ਰੁਪਈਆ, 1500 ਦੇ ਵਿੱਚ ਵਿੱਚ ਕਹਿ ਸਕਦਾ ਮੈਂ।
13 1500 ਦੇ ਵਿੱਚ ਵਿੱਚ ਕਹਿ ਸਕਦਾ, ਮਤਲਬ ਕਿ 1000 ਤੋਂ ਉੱਤੇ ਉੱਤੇ।
ਹਾਂ,
ਤੇ ਜੇ ਵੀਰੇ 1000 ਤੋਂ ਥੱਲੇ ਦੇ ਦਿਆਂ ਤੇ,
ਫਿਰ ਤੇ ਮੈਂ ਬੇਬੇ ਨੂੰ ਲੈ ਦੂੰਗਾ,
ਜੇ 900 ਤੋਂ ਵੀ ਥੱਲੇ ਦੇ ਦਿਆਂ ਤੇ,
ਤੇ ਮੈਂ ਕਹਿੰਦਾ ਫਿਰ ਪੈਕ ਕਰਦੀ
850 ਤੋਂ ਵੀ ਥੱਲੇ ਦੇ ਦਿਆਂ ਤੇ।
850 ਤੋਂ ਵੀ ਥੱਲੇ।
ਹਾਂ,
ਤੂੰ ਲਾ ਮੋਹਰ ਯਾਰ, ਪਾ ਲਫਾਫੇ 'ਚ, ਤੂੰ ਛੱਡ ਪਰਾਂ।
ਕਿਹੜਾ ਚਾਹੀਦਾ, ਕਿੰਨੇ ਚਾਹੀਦੇ ਮੇਰਾ ਭਰਾ?
ਆ ਪਹਿਲਾਂ ਹੀ ਕਰਦੇ, ਪਹਿਲਾਂ ਹੀ ਪਸੰਦ ਹੀ ਮੈਨੂੰ ਜਿਹੜਾ ਵਿਖਾਏ।
ਇਹੋ ਹੀ ਪਸੰਦ ਹੀ ਹੋ?
ਆਹੋ, ਇਹੋ ਪਸੰਦ ਹੀ, ਪੱਕਾ ਇਹੋ ਦੇ ਪੈਕ ਕਰਕੇ।
ਪੱਕੀ ਗੱਲ ਹੀ, ਇਹੋ ਹੀ ਦਊਂ ਪੈਕ ਕਰਕੇ। ਭਰਜਾਈ ਵਾਸਤੇ ਲੈ ਕੇ ਚੱਲਿਆ ਨਾ, ਬੇਬੇ ਵਾਸਤੇ ਖੜਨਾ।
ਨਹੀਂ, ਬੇਬੇ ਵਾਸਤੇ ਖੜਨਾ। ਹਾਂ,
ਮੇਰੇ ਬੇਬੇ ਵਾਸਤੇ ਵੇਖੀ ਟੋਰ ਨਿਕਲੂ ਬੇਬੇ ਦਾ ਪੂਰਾ।
ਤੂੰ ਮੈਨੂੰ ਹੁਣ ਰੇਟ ਦੱਸ ਤੇ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਕਰਾਂ ਗੂਗਲ ਪੇ।
ਗੂਗਲ ਪੇ ਕਰੇਗਾ?
ਹਾਂ, ਨਹੀਂ ਕੈਸ਼ ਨਹੀਂ ਦੇਣਾ, ਉਹ ਮੋਦੀ ਜੀ ਕਹਿੰਦੇ ਡਿਜੀਟਲ ਇੰਡੀਆ, ਅਸੀਂ ਗੂਗਲ ਪੇ ਕਰਨਾ।
ਕੈਸ਼ ਦੇ ਦੇ ਯਾਰ। ਚਲੋ ਠੀਕ ਹੈ, ਤੇਰੇ ਕੋਲ ਗੂਗਲ ਪੇ ਹੀ ਲੈਣੇ ਆ।
ਹਾਂ, ਗੂਗਲ ਪੇ ਕਰਾਉਣੇ ਤੇਰਾ।
ਠੀਕ ਆ,
ਤੂੰ ਮੈਨੂੰ ਸੂਟ ਪੈਕ ਕਰਕੇ ਦੇ।
ਸੂਟ ਪੈਕ ਕਰਤਾ ਵੀਰੇ, ਹੁਣੇ ਪੈਕ ਕਰ ਦਿੰਦੇ ਆ ਜੀ।
ਹਾਂ, ਤੇ ਰੇਟ ਦੱਸ ਤੂੰ ਹੁਣ, ਆਖਰੀ ਗੱਲ, ਬਾਕੀ ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਇਹਦਾ ਰੇਟ ਹੈਗਾ ਜੀ ਅੱਜ ਦਾ ਆਫਰ ਪ੍ਰਾਈਸ, ਨਾ ਕੋਈ 15, ਨਾ ਕੋਈ 1000, ਨਾ ਕੋਈ 900, ਨਾ ਕੋਈ 850।
ਕਿੰਨਾ?
ਰੇਟ ਹੈਗਾ ਜੀ ਸਿਰਫ 800 ਤੇ 35 ਰੁਪਏ।
835 ਰੁਪਏ?
ਹਾਂਜੀ ਬਿਲਕੁਲ ਵੀਰੇ।
ਉਹ ਜਾਗਾ ਉਹ ਗੁਰੂਆ, ਅਸੀਂ ਪਰਸੋਂ ਸਬਵੇ ਤੇ ਬੈਠੇ ਨੇ, ਦੋ ਬਰਗਰ ਇਹਨੇ ਤੇ ਦੇਤੇ ਸੀ।
ਵੀਰੇ ਅਸੀਂ ਸੂਟ ਪੂਰਾ ਦੇ ਦੇਣਾ, ਉਹ ਵੀ ਪਿਓਰ ਦੁਪੱਟੇ ਦੇ ਨਾਲ, ਉਹ ਵੀ ਆਰੀ ਵਰਕ ਦੇ ਨਾਲ।
ਆ ਫਿਰ ਬੇਬੇ ਲਈ ਕਰਦੇ ਪੈਕ, ਤੂੰ ਬੇਬੇ ਲਈ ਪੈਕ ਕਰ ਯਾਰ, ਬਾਈ ਨਾ ਟਾਈਮ ਹੈ ਨਹੀਂ ਸਾਡੇ ਕੋਲ, ਕੋਈ ਚੱਕਰ ਨਹੀਂ ਹੈਗਾ।
ਕਰਤਾ ਵੀਰੇ, ਕਰਤਾ, ਹੋ ਗਿਆ। ਦੂਜਾ ਪੀਸ ਦੇ ਦਿਓ ਜੀ।
ਝੋਲੇ ਚ ਪਾ ਇਹਨੂੰ, ਝੋਲੇ ਚ ਪਾ।
ਪਾਤਾ ਵੀਰੇ ਝੋਲੇ 'ਚ।
ਪਾਤਾ, ਪੱਕੀ ਗੱਲ ਹੈ ਫਿਰ। 800 ਕਿੰਨੇ?
35 ਵੀਰੇ, ਪੱਕੀ ਗੱਲ ਵੀਰੇ, ਮੋਹਰ ਲੱਗ ਗਈ ਵੀਰੇ।
ਪੱਕੀ ਗੱਲ ਹੈ, ਇੱਥੇ ਰਹੀ ਹੁਣ।
ਇੱਥੇ ਹੀ ਹੈ ਵੀਰੇ।
ਆਹੋ, 835 ਰੁਪਈਏ, ਚਾਰ ਡਿਜ਼ਾਈਨ, ਚਾਰ ਕਲਰ ਤੇ ਚਾਰ
ਵੀਰੇ ਚਾਰ ਕਲਰ, ਚਾਰ ਡਿਜ਼ਾਈਨ ਨਹੀਂ, ਬੋਂਦਲ ਗਿਆ ਰੇਟ ਸੁਣ ਕੇ ਵੀਰੇ।
ਡਿਜ਼ਾਈਨ ਇੱਕ ਹੀ ਆ। ਉਹ ਯਾਰ 835 ਰੁਪਈਏ,
ਅੱਖਾਂ ਖੋਲ ਵੀਰੇ, ਅੱਖਾਂ ਖੋਲ।
ਯਾਰ ਸੱਚੀ ਘਬਰਾਹਟ ਜੀ ਹੋਈ ਮੈਨੂੰ, ਘਬਰਾਹਟ ਜੀ ਹੋਈ ਮੈਨੂੰ 835 ਸੁਣ ਕੇ।
ਜਾਗ ਪਾ ਵੀਰੇ, ਸੋਣਾ ਨਹੀਂ। ਹਾਂ,
ਤੇ ਸੱਚੀ ਫਿਰ ਗੂਗਲ ਪੇ ਕਰ ਦੇਣੇ ਸੀ। 835, 835, 35 ਰੁਪਏ।
35, 835।
ਕਿੱਥੇ?
ਮਿਲਣਾ ਕਿੱਥੇ ਆ?
GK fashion hub ਤੇ, ਜੈਂਤੀਪੁਰ ਮੰਦਰ ਦੇ ਬਿਲਕੁਲ ਸਾਹਮਣੇ।
Fashion hub, ਰੇਲਵੇ ਰੋਡ, ਅੱਡਾ ਜੈਂਤੀਪੁਰ ਸਾਹਮਣੇ।
ਕਿਉਂਕਿ ਸਾਡੀ ਇੱਕ ਬ੍ਰਾਂਚ ਆ ਪਿੰਡ, ਇੱਕ ਬ੍ਰਾਂਚ ਆ ਇੱਥੇ, ਜਿੱਥੇ ਮਰਜ਼ੀ ਆ ਸਕਦੇ ਹੋ, ਪਰ ਜ਼ਿਆਦਾ ਅਸੀਂ ਇੱਥੇ ਅਵੇਲੇਬਲ ਰਹਿੰਦੇ ਆ। ਕਿਉਂ ਬਾਈ ਜੀ?
ਬਿਲਕੁਲ ਵੀਰੇ,
GK fashion hub ਆਪਾਂ ਨਵੀਂ ਬ੍ਰਾਂਚ ਜਿਹੜੀ ਮਾਰਕੀਟ ਦੀ ਬੜੀ ਸਾਡੀ ਵੈਲਿਊ ਸੀਗੇ, ਹਰ ਬੰਦਾ ਚਾਹੁੰਦਾ ਹੈ ਵੀ ਮੇਨ ਮਾਰਕੀਟ ਜਾਓ, ਮੇਨ ਮਾਰਕੀਟ ਜਾਓ। ਮੇਨ ਮਾਰਕੀਟ 'ਚ ਵੀ ਆ ਕੇ GK fashion hub, Amarpreet Singh ਬਾਈ ਓਨਰ ਨੇ, ਮੈਂ ਬਾਈ ਦੇ ਨਾਲ ਹੁੰਦਾ ਹਮੇਸ਼ਾ ਹੀ। ਤੁਸੀਂ ਸਾਰੇ ਵੇਂਹਦੇ ਰਹਿੰਦੇ ਹੋ ਕੇਵੀ ਸਿੱਧੂ ਤੁਹਾਡਾ ਆਪਣਾ ਯਾਰ ਬੇਲੀ ਭਰਾ ਮਿੱਤਰ ਭੈਣ ਭਰਾਵਾਂ ਦੇ ਨਾਲ ਹੀ ਸਾਰੇ ਵੀਡੀਓ ਬਣਾ ਰਹੇ ਆ ਆਪਾਂ, ਤੁਹਾਡੇ ਲਈ ਵੀਡੀਓ ਬਣਾ ਰਹੇ ਆ। ਤੇ 835 ਰੁਪਏ ਰੇਟ ਆ। ਸੂਟ ਤਾਂ ਮੈਂ ਪੈਕ ਕਰਾ ਲਿਆ ਬਾਈ, ਹੁਣ ਤੂੰ ਮੈਂ ਤੈਨੂੰ ਕਹਿਤਾ ਹੀ, ਹੁਣ ਤੂੰ ਟੈਨਸ਼ਨ ਨਹੀਂ ਗਈ, ਹੋ ਗਿਆ ਸੂਟ ਪੈਕ ਹੋ ਗਿਆ, ਕੋਈ ਗੱਲ ਨਹੀਂ।
ਕਰਤਾ ਵੀਰੇ। ਉਹ ਵੇਖੋ, ਪੈਕ ਹੋ ਗਿਆ ਤੁਹਾਡਾ ਸੂਟ ਵੀਰੇ।
ਸੋ ਅੱਜ ਦੀ ਵੀਡੀਓ ਦਾ ਸਾਡਾ ਇਹ ਲਾਸਟ ਆਰਟੀਕਲ ਸੀਗਾ। ਅੱਗੇ ਆਪਾਂ ਕਰਾਂਗੇ ਨਵੀਂ ਵੀਡੀਓ ਬਹੁਤ ਜਲਦੀ ਲੈ ਕੇ, ਨਵੇਂ ਨਵੇਂ ਆਰਟੀਕਲ ਤੇ ਨਵੇਂ ਤੋਂ ਨਵੇਂ ਆਰਟੀਕਲ ਦੇ ਨਾਲ ਨਵੇਂ ਨਵੇਂ ਪ੍ਰਾਈਸ, ਡਿਜ਼ਾਈਨ, ਸਾਰਾ ਕੁਝ, ਹਰ ਚੀਜ਼ ਹਰ ਵਾਰੀ ਸਾਡਾ ਨਵਾਂ ਹੀ ਹੁੰਦਾ ਵੈਸੇ ਤਾਂ ਨਾ।
ਬਿਲਕੁਲ ਵੀਰ ਜੀ,
ਤੇ 835 ਅੱਜ ਦਾ ਲਾਸਟ ਆਰਟੀਕਲ ਆ। ਤੇ ਤੁਹਾਨੂੰ ਸਾਰਿਆਂ ਨੂੰ ਕਹੀਏ ਕਿ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਨਹੀਂ ਖਰੀਦਣਾ ਤੇ ਹੋਰ ਮੇਰੀਆਂ ਭੈਣਾਂ ਵੀਰ ਹੈਗੀਆਂ ਨੇ, ਮੇਰੀਆਂ ਮਾਵਾਂ ਹੈਗੀਆਂ ਨੇ ਜਿਹੜੀਆਂ ਸੂਟ ਪਸੰਦ ਕਰਦੀਆਂ ਨੇ, ਉਹਨਾਂ ਨੂੰ ਪਸੰਦ ਆ ਜੂ। ਕਿਉਂ ਜੀ?
ਬਿਲਕੁਲ ਵੀਰੇ।
ਸ਼ੇਅਰ ਕਰ ਦਿਆ ਕਰੋ, ਥੋੜਾ ਬਹੁਤਾ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਸਬਸਕ੍ਰਾਈਬ ਕਰ ਲਓ। ਨਵੇਂ ਨਵੇਂ ਆਰਟੀਕਲ, ਨਵੇਂ ਨਵੇਂ ਡਿਜ਼ਾਈਨ ਵਾਸਤੇ GK fashion hub ਦੇ ਉੱਤੇ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਪੈਣਾ ਅੱਡਾ ਜੈਂਤੀਪੁਰ।
ਜੈਂਤੀਪੁਰ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕੇਵੀ ਸਿੱਧੂ, ਮੇਰੇ ਨਾਲ ਵੀਰ ਅਮਰਪ੍ਰੀਤ ਸਿੰਘ।
ਅਮਰਪ੍ਰੀਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।